ਹੁਣ ਜੇ ਤੁਸੀਂ ਕੰਟਰੈਕਟ 'ਚ ਅਠਾਰਾਂ ਗਾਣੇ ਦੇਣ ਦੀ ਕਮਿਟਮੈਂਟ ਕੀਤੀ ਸੀ, ਤੁਸੀਂ ਉਹ ਕਮਿਟਮੈਂਟ ਹਾਲੇ ਤੱਕ ਪੂਰੀ ਨਹੀਂ ਕਰ ਪਾਏ, ਛੇ ਗਾਣੇ ਤੁਸੀਂ ਸਾਲ ਦੇ ਨਹੀਂ ਦੇ ਪਾ ਰਹੇ।
ਅਸੀਂ ਅਠਾਰਾਂ ਗਾਣੇ ਦੇਣੇ ਸੀ, ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ। ਕਾਕਾ ਜੀ ਰੈਕ ਦਾ ਚੈਨਲ ਖੋਲੋਗੇ, ਉਸ ਦੇ ਉੱਪਰ ਤੁਹਾਨੂੰ ਵੀਹ ਗਾਣੇ ਮਿਲਣਗੇ।
ਇਹ ਪਬਲਿਕ ਦੇ ਵਿੱਚ ਆ ਕੇ ਇਹ ਕਹਿ ਰਹੇ ਆ ਕਿ ਜੀ ਸਕਾਈ ਵਾਲੇ ਤਾਂ ਠੱਗੀ ਮਾਰ ਰਹੇ ਨੇ। ਕਿਹੜੀ ਠੱਗੀ ਮਾਰੀ ਹੈ ਜੀ?
ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ। ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ, ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ, ਸਾਡਾ ਪੈਸਾ ਜਿਹੜਾ ਅਸੀਂ ਰਿਕੂਪ ਵੀ ਕਰਤਾ, ਉਹ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਜਾਵੇ।
ਕਹਿੰਦੇ ਅਸੀਂ ਅੱਠ ਮਹੀਨੇ ਪਹਿਲਾਂ ਅਗਸਤ ਦੇ ਵਿੱਚ ਹੀ ਅਸੀਂ ਕੰਟਰੈਕਟ ਟਰਮੀਨੇਟ ਕਰਤਾ ਸੀ।
ਸਾਡਾ ਤਿੰਨ ਸਾਲ ਦਾ ਕੰਟਰੈਕਟ ਸੀ, ਸਤੰਬਰ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਇਆ, ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਖਤਮ ਹੋ ਗਿਆ।
ਬਿੱਲ ਭੇਜੇ ਆ, ਤੁਸੀਂ ਅਕਾਊਂਟਾਂ 'ਚ ਪੈਸੇ ਲਏ ਆ, ਤੁਸੀਂ ਕੰਮ ਕਰਨਾ ਸੀ, ਸਾਲ ਦੇ ਵਿੱਚ ਛੇ ਗਾਣੇ ਦੇਣੇ ਸੀ, ਤੁਸੀਂ ਦਿਖਾ ਦਿਓ ਕਿਹੜੇ ਸਾਲ ਦੇ ਵਿੱਚ ਉਹਨਾਂ ਨੇ ਛੇ ਗਾਣੇ ਕੱਢੇ ਆ।
ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ। ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ। ਜੋ ਸਾਡਾ ਅਮਾਊਂਟ ਜੋ ਵੀ ਮਾੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ, ਅਸੀਂ ਉਹ ਪੂਰਾ ਰਿਕੂਪ ਕਰ ਚੁੱਕੇ ਹਾਂ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ।
ਇੱਕ ਲੱਖ ਵਿਊ, ਦਸ ਲੱਖ ਵਿਊ, ਇੱਕ ਕਰੋੜ ਵਿਊ, ਜਿੰਨੇ ਵਿਊ ਹੁੰਦੇ ਆ ਇਹਨਾਂ ਨੂੰ ਪਲ ਪਲ ਦੀ ਖਬਰ ਹੁੰਦੀ ਹੈ। ਹੁਣ ਇਹ ਜਿਹੜੇ ਵਿਊਜ਼ ਹੁੰਦੇ ਆ ਆਨਲਾਈਨ ਪਲੇਟਫਾਰਮਸ ਤੇ ਆਪ ਆਉਂਦੇ ਆ ਜੀ, ਅਸੀਂ ਨਾ ਕੋਈ ਵਿਊ ਵਧਾ ਸਕਦੇ ਹਾਂ ਨਾ ਘਟਾ ਸਕਦੇ।
ਸਾਡੇ ਜਿਹੜੇ ਗਾਣਿਆਂ 'ਤੇ ਪ੍ਰਮੋਸ਼ਨ ਲਗਾਈ ਜਾਂਦੀ ਹੈ, ਉਹਨਾਂ 'ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵਿਊ ਪਵਾਤੇ, ਚਾਹੇ ਸੌ ਪਵਾਤੇ, ਚਾਹੇ ਇੱਕ ਮਿਲੀਅਨ ਪਵਾਤਾ, ਸਾਡਾ ਚੈਨਲ ਬਲੈਕ ਲਿਸਟ ਹੋ ਜਾਂਦਾ।
ਕੰਪਨੀ ਨੂੰ ਤੁਸੀਂ ਲਾਸ 'ਚ ਲੈ ਕੇ ਜਾ ਰਹੇ ਹੋ, ਕੰਪਨੀ ਤੋਂ ਤੁਸੀਂ ਪੈਸਾ ਵੀ ਐਡਵਾਂਸ ਲੈ ਲਿਆ, ਆਪਣੀ ਕਮਿਟਮੈਂਟ ਪੂਰੀ ਨਹੀਂ ਕਰ ਰਹੇ।
ਕਰਨ ਧਾਲੀਵਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ, ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨ ਨੇ ਮੈਨੂੰ ਰਿਪਲਾਈ ਹੀ ਦੋ ਕੀਤੇ ਨੇ।
ਜੇ ਇੰਜ ਕਰਨ ਲੱਗ ਪਏ ਤਾਂ ਜਿਹੜੇ ਪੰਜ ਪੰਜ ਦਸ ਦਸ ਸਾਲ ਦੇ ਕੰਟਰੈਕਟ ਹੁੰਦੇ ਆ ਕਈ ਸਿੰਗਰ ਤੇ, ਉਹ ਤਾਂ ਕੋਈ ਵੈਲਿਊ ਹੀ ਨਹੀਂ ਹੈ। ਕਾਨੂੰਨ ਦੀ ਤਾਂ ਕੋਈ ਵੈਲਿਊ ਨਹੀਂ ਰਹੂਗੀ ਨਾ ਜੀ।
ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ, ਫਿਰ ਸਾਨੂੰ ਠੱਗੀਆਂ ਦਾ ਸਮਝ ਆਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ।
ਜਿਹੜੀ ਇਹ ਗੱਲ ਕਰਦੇ ਨੇ ਕਿ ਠੱਗੀ ਵੱਜੀ ਹੈ, ਇੱਕ ਡਾਕੂਮੈਂਟ ਸਾਹਮਣੇ ਲੈ ਆਉਣ, ਇੱਕ ਐਲੀਗੇਸ਼ਨ ਦਿਖਾ ਦੇਣ ਇਹੋ ਜਿਹਾ, ਇੱਕ ਐਵੀਡੈਂਸ ਸਾਹਮਣੇ ਲੈ ਆਉਣ ਜਿਹਦੇ ਵਿੱਚ ਕਹਿ ਦੇਣ ਕਿ ਸਾਡੇ ਨਾਲ ਠੱਗੀ ਵੱਜੀ ਹੈ।
ਸਾਡੇ ਕੋਲ ਨਾ ਪੈਸਾ ਨਹੀਂ ਹੁੰਦਾ, ਸਾਡੀ ਕਮਾਈ ਖਾ ਜਾਂਦੇ ਨੇ, ਤਾਂ ਅਸੀਂ ਸ਼ੋਆਂ ਤੋਂ ਐਨੀ how manage ਕਰਕੇ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ।
ਹੁਣ ਜਦੋਂ ਇਹ ਪੋਸਟਾਂ ਪਾਉਂਦੇ ਨੇ ਟਵਿੱਟਰ ਹੈਂਡਲ ਦੇ ਉੱਤੇ, ਉਦੋਂ ਲਿਖ ਦਿੰਦੇ ਨੇ ਸਕਾਈ ਡਿਜੀਟਲ ਨੇ ਦੇ ਡਾਇਰੈਕਟਰਸ ਨੇ ਸਾਡੇ ਨਾਲ ਇੰਜ ਕੀਤਾ।
ਪਿੰਕੀ ਜੀ ਜਾਂ ਫਿਰ ਗੁਰਕਰਨ ਧਾਲੀਵਾਲ ਸਕਾਈ, ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ।
ਹੈਸ਼ਟੈਗ ਤੁਸੀਂ ਵਿੱਚ ਸੀ ਐਮ ਸਾਹਿਬ ਨੂੰ ਵੀ ਪਾ ਰਹੇ ਹੋ, ਵਿੱਚ ਡੀ ਜੀ ਪੀ ਸਾਹਿਬ ਨੂੰ ਵੀ ਪਾ ਰਹੇ ਹੋ, ਵਿੱਚ ਪਿੰਕੀ ਧਾਲੀਵਾਲ ਵੀ ਪਾ ਰਹੇ ਹੋ। ਜਦੋਂ ਪਿੰਕੀ ਧਾਲੀਵਾਲ ਦਾ ਕੋਈ ਰੌਲਾ ਹੀ ਹੈ ਨਹੀਂ ਵਿੱਚ, ਤੁਸੀਂ ਕਿਉਂ ਉਹ ਦੋਨੋਂ ਅਲੱਗ-ਅਲੱਗ ਕੇਸਾਂ ਨੂੰ ਜੋੜ ਰਹੇ ਹੋ?
ਧਾਲੀਵਾਲ ਤੇ ਗੁਰਕਰਨ ਧਾਲੀਵਾਲ ਦੀ ਕੰਪਨੀ ਹੈ, ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ, ਸਾਡੇ ਸਰਵਿਸ ਪ੍ਰੋਵਾਈਡਰ ਨੇ, ਪ੍ਰੋਡਿਊਸਰ ਨਹੀਂ ਹੈਗੇ।
ਪ੍ਰੈਸ ਕਾਨਫਰੰਸ ਦੀ ਸਟਾਰਟਿੰਗ 'ਚ ਤੁਸੀਂ ਕਹਿ ਦਿੰਦੇ ਹੋ ਆ ਕੇ ਨਹੀਂ ਨਹੀਂ ਜੀ ਸਾਡਾ ਪਿੰਕੀ ਧਾਲੀਵਾਲ ਦੇ ਨਾਲ ਕੋਈ ਰੌਲਾ ਨਹੀਂ, ਸਾਡਾ ਤਾਂ ਉਹਨਾਂ ਦੇ ਬੇਟੇ ਦੀ ਕੰਪਨੀ ਦੇ ਨਾਲ ਰੌਲਾ ਹੈ।
ਬੇਟਾ ਕਰਦੇ ਹਾਂ, ਕਰਨ ਕੈਨੇਡਾ ਗਿਆ ਹੋਇਆ, ਕਰਨ ਆ ਗਿਆ, ਅੰਕਲ ਯੂਰਪ ਚੱਲ ਜਾਂਦੇ ਨੇ, ਇੱਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ।
ਜਦੋਂ ਦੋ ਹਜ਼ਾਰ ਇੱਕੀ ਦਾ ਇਹ ਕੰਟਰੈਕਟ ਹਜੇ ਤੱਕ ਚੱਲ ਰਿਹਾ ਹੈ, ਤੁਸੀਂ ਕਿਉਂ ਕਿਸੇ ਹੋਰ ਮਿਊਜ਼ਿਕ ਕੰਪਨੀ ਦੇ ਨਾਲ ਜਾ ਕੇ ਕੰਮ ਕਰ ਰਹੇ ਹੋ?
ਅਸੀਂ ਖੁਦ ਇੱਕ ਲੇਬਲ ਹਾਂ, ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਹੁੰਦਾ, ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ।
ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਫੇਰ ਗਾਣਾ ਕੱਢਿਆ ਪੰਜ ਅਕਤੂਬਰ ਦੋ ਹਜ਼ਾਰ ਤੇਈ ਨੂੰ, ਫੇਰ ਟਾਈਮਜ਼ ਮਿਊਜ਼ਿਕ ਦੇ ਨਾਲ ਇਹਨਾਂ ਨੇ ਕੋਲੈਬੋਰੇਟ ਕਰਕੇ ਗਾਣਾ ਕੱਢਿਆ। ਅਸੀਂ ਕਿਹਾ ਜੀ ਤੁਸੀਂ ਕੀ ਵਾਇਲੇਸ਼ਨ ਕਰ ਰਹੇ ਹੋ ਬਾਰ-ਬਾਰ? ਇਹ ਕਹਿੰਦੇ ਜੀ ਸਾਡੇ ਨਾਲ ਐਡਜਸਟ ਕਰੋ।
ਪਿੱਛੇ ਗਾਣਾ ਸਾਡਾ ਆਇਆ ਰੁਮਾਲ ਮਨਿੰਦਰ ਬੁੱਟਰ ਵੀਰੇ ਨਾਲ, ਉਹ ਸਾਡੀ ਬਾਰਟਰ ਡੀਲ ਸੀ। ਐ ਨਹੀਂ ਹੁਣ ਇੰਡਸਟਰੀ ਤਾਂ ਬਣੇ ਰਹਿਣਾ ਨਾ, ਫੇਸ ਵੈਲਿਊ ਤਾਂ ਬਣਾ ਕੇ ਰੱਖਣੀ ਹੈ ਨਾ, ਤੇ ਇੱਕ ਗਾਣਾ ਲੈ ਲਾਂਗੇ, ਇੱਕ ਦੇ ਦਾਂਗੇ।
ਅਸੀਂ ਇਹਨਾਂ ਦੇ ਗਾਣ ਤੇ ਕੋਈ ਰੋਕ ਨਹੀਂ ਲਵਾਈ ਜੀ। ਇਹ ਹੈ ਕਿ ਤੁਸੀਂ ਜਿਹੜਾ ਕੰਟਰੈਕਟ ਦੇ ਤੁਸੀਂ ਉਹਦੇ ਬਾਉਂਡ ਹੋ, ਉਹਦੇ ਨਾਲ ਬਾਉਂਡ ਹੋ, ਤੁਸੀਂ ਉਹਦੀ ਵਾਇਲੇਸ਼ਨ ਤਾਂ ਨਾ ਕਰੋ।
ਹੁਣ ਵੀ ਜਦੋਂ ਮੈਂ ਕੋਈ ਸਟੋਰੀ ਪਾਉਣਾ ਕਿ ਸਾਨੂੰ ਠੱਗਿਆ ਜਾ ਰਿਹਾ ਜਾਂ ਇਹ ਕਰਿਆ ਜਾ ਰਿਹਾ, ਤਾਂ ਸਾਨੂੰ ਬਹੁਤ ਚੈਨਲਾਂ ਦੇ ਥਰੂ ਮੈਨੂੰ, ਵੀਰੇ ਨੂੰ, ਸਾਡੇ ਲੀਗਲ ਟੀਮ ਨੂੰ ਵੀ ਇਹ ਕਿਹਾ ਜਾ ਰਿਹਾ ਕਿ ਕਾਕੇ ਨੂੰ ਰੋਕ ਲਓ, ਨਹੀਂ ਤਾਂ ਖਮਿਆਜ਼ੇ ਭੁਗਤ ਲਓਗੇ।
ਜਿਹੜੇ ਸਾਡੇ ਬਿਜ਼ਨਸ ਐਸੋਸੀਏਟ ਨੇ ਉਹਨਾਂ ਨੂੰ ਤੁਸੀਂ ਸਿੱਧਾ ਈਮੇਲਸ ਲਿਖ ਰਹੇ ਹੋ। ਐਲੀਗੇਸ਼ਨ ਤੁਸੀਂ ਇਹ ਲਾ ਰਹੇ ਹੋ ਕਿ ਇਹਨਾਂ ਨੇ ਸੀ ਐਮ ਐਸ ਸਾਡਾ ਅਪਲੋਡ ਨਹੀਂ ਕੀਤਾ, ਸਾਡੇ ਪਾਸਵਰਡ ਰਿਲੀਜ਼ ਨਹੀਂ ਕੀਤੇ।
ਕਿ ਕੁਛ ਕੁਛ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ 'ਚ, ਜਦੋਂ ਅਸੀਂ ਲੜ ਲੜਦੇ ਭਿੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ, ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ। ਉੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫੋਰਮ ਕਰ ਰਿਹਾ। ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ 'ਤੇ ਹੁੰਦੇ ਨੇ, ਜਿੱਥੋਂ ਇਹ ਪੈਸਾ ਇਕੱਠਾ ਕਰ ਲੈਂਦੇ ਨੇ।
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਦੇ ਉੱਤੇ ਸਾਢ ਸਤੀ ਚੱਲ ਰਹੀ ਹੈ, ਕਿਉਂਕਿ ਲਗਾਤਾਰ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਅਜਿਹੇ ਸ਼ਖਸ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਜਿਨ੍ਹਾਂ ਦੇ ਵੱਲੋਂ ਇੱਕ ਨਾਮ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਉਹ ਨਾਮ ਸੀ ਪਿੰਕੀ ਧਾਲੀਵਾਲ। ਕਿਹਾ ਜਾ ਰਿਹਾ ਸੀ ਕਿ ਪਿੰਕੀ ਧਾਲੀਵਾਲ ਨੇ ਬਹੁਤ ਸਾਰੇ ਸਿੰਗਰਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ। ਅਜਿਹੇ ਵਿਚਕਾਰ ਕਾਕਾ ਜੋ ਸਿੰਗਰ ਨੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਹਦੇ 'ਚ ਕਿਹਾ ਜਾਂਦਾ ਹੈ ਕਿ ਲਗਾਤਾਰ ਮੇਰੇ ਨਾਲ ਕਰੋੜਾਂ ਦਾ ਘਪਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਪਿੰਕੀ ਧਾਲੀਵਾਲ ਦੇ ਉੱਤੇ ਕਈ ਵੱਡੇ ਇਲਜ਼ਾਮ ਰਹੇ। ਪਰ ਹੁਣ ਕਾਕਾ ਸਿੰਗਰ ਦੀਆਂ ਮੁਸ਼ਕਲਾਂ ਵਧੀਆਂ ਨੇ, ਕਿਉਂਕਿ ਉਸ ਦੇ ਉੱਤੇ ਸਟੇ ਲੱਗ ਗਈ ਹੈ, ਉਸ ਦੇ ਕੰਮਕਾਰ ਦੇ ਉੱਤੇ ਸਟੇ ਹੈ। ਸਟੇ ਲੈਣ ਵਾਲੇ ਵਕੀਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਵਕੀਲ ਸਾਹਿਬ, ਸਵਾਗਤ ਹੈ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਜੀ।
ਲਗਾਤਾਰ ਕਾਕਾ ਚਰਚਾ ਦੇ ਵਿੱਚ ਸੀ, ਤੁਹਾਡੇ ਕਲਾਇੰਟ ਨੇ ਪਿੰਕੀ ਧਾਲੀਵਾਲ, ਹਾਲਾਂਕਿ ਉਹਨਾਂ ਨੂੰ ਇਹ ਸਿੰਗਰਾਂ ਵਾਲੇ ਮਸਲੇ ਦੇ ਵਿੱਚ ਰਾਤਾਂ ਜੇਲ੍ਹ 'ਚ ਵੀ ਕੱਟਣੀ ਪਈ, ਹਵਾਲਾ 'ਚ ਵੀ ਰਹੇ, ਰਾਤ ਕੱਟੀ ਉਹਨਾਂ ਨੇ, ਪਰ ਉਸ ਸਾਰੇ ਮਾਮਲੇ ਤੋਂ ਬਾਅਦ ਹੁਣ ਕਾਕਾ ਸਾਹਮਣੇ ਆਇਆ ਸੀ। ਕਾਕਾ ਕਹਿੰਦਾ ਕਿ ਕਰੋੜਾਂ ਦਾ ਘਪਲਾ ਇਸ ਪਿੰਕੀ ਧਾਲੀਵਾਲ ਨੇ ਮੇਰੇ ਨਾਲ ਕੀਤਾ, ਪਰ ਤੁਸੀਂ ਕਾਮਯਾਬ ਹੋਏ ਹੋ, ਸਟੇ ਲਈ ਹੈ, ਉਹਨਾਂ ਦੇ ਗਾਉਣ ਤੱਕ ਦੇ ਉੱਤੇ ਸਟੇ ਲਵਾ ਦਿੱਤੀ ਹੈ।
ਜੀ ਸਭ ਤੋਂ ਪਹਿਲਾਂ ਤਾਂ ਜਿਹੜਾ ਇਹਨਾਂ ਨੇ ਇੱਕ ਜ਼ਰੀਆ ਫੜਿਆ ਹੋਇਆ ਹੈ, ਇੱਕ ਆਰਟਿਸਟ ਨੇ ਕੋਈ ਰੌਲਾ ਪਾਇਆ, ਉਹਦੇ ਤਹਿਤ ਪਿੰਕੀ ਧਾਲੀਵਾਲ ਦੀ ਇਹਨਾਂ ਨੇ ਅਰੈਸਟ ਪਵਾਈ। ਅਰੈਸਟ ਚਾਹੇ ਇਲੀਗਲ ਸੀ, ਉਹਨੂੰ ਮਾਣਯੋਗ ਹਾਈ ਕੋਰਟ ਨੇ ਅਰੈਸਟ ਨੂੰ ਇਲੀਗਲ ਇਕਰਾਰ ਕੀਤਾ ਹੈ। ਤੁਸੀਂ ਹੁਣ ਇਸ ਮਾਮਲੇ ਨੂੰ ਲੈ ਕੇ ਇਹ ਚਾਹੁੰਦੇ ਹੋ ਕਿ ਜਿਹੜੇ ਤੁਹਾਡੀ ਲਿਖਤੀ ਪੜਤਾਲ ਇਹਨਾਂ ਦੇ ਕੰਟਰੈਕਟ ਹੋਏ ਹੋਏ ਹੈ, ਤੁਸੀਂ ਇਸ ਕੰਟਰੈਕਟ ਨੂੰ ਬੈਕਡੋਰ ਕਿਸੇ ਐਂਟਰੀ ਐਗਜ਼ਿਟ ਦੇ ਨਾਲ ਤੁਸੀਂ ਖਤਮ ਕਰ ਸਕੋ। ਇਹ ਜ਼ਰੀਆ ਜਿਹੜਾ ਤਰੀਕਾ ਇਹਨਾਂ ਨੇ ਅਪਣਾਇਆ, ਇਹ ਤਾਂ ਸਾਫ਼ ਗਲਤ ਹੈ। ਜਿਹੜੀ ਇਹ ਗੱਲ ਕਰਦੇ ਨੇ ਕਿ ਠੱਗੀ ਵੱਜੀ ਹੈ, ਇੱਕ ਡਾਕੂਮੈਂਟ ਸਾਹਮਣੇ ਲੈ ਆਉਣ, ਇੱਕ ਐਲੀਗੇਸ਼ਨ ਦਿਖਾ ਦੇਣ ਇਹੋ ਜਿਹਾ, ਇੱਕ ਐਵੀਡੈਂਸ ਸਾਹਮਣੇ ਲੈ ਆਉਣ ਜਿਹਦੇ ਵਿੱਚ ਕਹਿ ਦੇਣ ਕਿ ਸਾਡੇ ਨਾਲ ਠੱਗੀ ਵੱਜੀ ਹੈ।
ਹੂੰ ਹੂੰ
ਕੋਰਟ ਦੇ ਵਿੱਚ, ਮਾਨਯੋਗ ਕੋਰਟਾਂ ਦੇ ਵਿੱਚ ਇਹ ਨਹੀਂ ਆਉਂਦੇ। ਇਹਨਾਂ ਨੇ ਬਸ ਇੱਕ ਚੀਜ਼ ਦੇਖਿਆ ਹੈ ਕਿ ਹਾਂ, ਪਿੰਕੀ ਧਾਲੀਵਾਲ ਨੂੰ ਇੱਕ ਸਿੰਗਰ ਨੇ ਕੁਝ ਮੁਸ਼ਕਿਲਾਂ ਦੇ ਵਿੱਚ ਪਾਇਆ, ਅਸੀਂ ਵੀ ਸੇਮ ਜ਼ਰੀਆ ਅਪਣਾ ਕੇ ਟੈਗ ਕਰਕੇ, ਹਾਲਾਂਕਿ ਪਿੰਕੀ ਧਾਲੀਵਾਲ ਜੀ ਦਾ ਇਸ ਕੇਸ ਕਾਕਾ ਜੀ ਦੇ ਨਾਲ ਕੋਈ ਵੀ ਲਿੰਕ ਨਹੀਂ ਹੈ।
ਹੂੰ
ਇਹਨਾਂ ਦਾ ਜਿਹੜੇ ਕਾਕਾ ਜੀ ਰਿਕਾਰਡਸ ਨੇ, ਰਵਿੰਦਰ ਸਿੰਘ ਜੀ ਨੇ, ਇਹਨਾਂ ਦਾ ਜਿਹੜਾ ਕੰਟਰੈਕਟ ਹੋਇਆ ਸੀ ਉਹ sky digital India private limited ਦੇ ਨਾਲ ਹੋਇਆ, ਜੋ ਕਿ ਹੈ ਗੁਰਕਰਨ ਸਿੰਘ ਧਾਲੀਵਾਲ ਜੀ ਦੀ ਕੰਪਨੀ।
ਹੂੰ
ਹੁਣ ਜਦੋਂ ਇਹ ਪੋਸਟਾਂ ਪਾਉਂਦੇ ਨੇ ਟਵਿੱਟਰ ਹੈਂਡਲ ਦੇ ਉੱਤੇ, ਉਦੋਂ ਲਿਖ ਦਿੰਦੇ ਨੇ ਸਕਾਈ ਡਿਜੀਟਲ ਨੇ ਦੇ ਡਾਇਰੈਕਟਰਸ ਨੇ ਸਾਡੇ ਨਾਲ ਇੰਜ ਕੀਤਾ।
ਹੂੰ
ਹੈਸ਼ਟੈਗ ਤੁਸੀਂ ਵਿੱਚ ਸੀ ਐਮ ਸਾਹਿਬ ਨੂੰ ਵੀ ਪਾ ਰਹੇ ਹੋ, ਵਿੱਚ ਡੀ ਜੀ ਪੀ ਸਾਹਿਬ ਨੂੰ ਵੀ ਪਾ ਰਹੇ ਹੋ, ਵਿੱਚ ਪਿੰਕੀ ਧਾਲੀਵਾਲ ਵੀ ਪਾ ਰਹੇ ਹੋ। ਜਦੋਂ ਪਿੰਕੀ ਧਾਲੀਵਾਲ ਦਾ ਕੋਈ ਰੌਲਾ ਹੀ ਹੈ ਨਹੀਂ ਵਿੱਚ, ਤੁਸੀਂ ਕਿਉਂ ਉਹ ਦੋਨੋਂ ਅਲੱਗ-ਅਲੱਗ ਕੇਸਾਂ ਨੂੰ ਜੋੜ ਰਹੇ ਹੋ? ਪ੍ਰੈਸ ਕਾਨਫਰੰਸ ਦੀ ਸਟਾਰਟਿੰਗ 'ਚ ਤੁਸੀਂ ਕਹਿ ਦਿੰਦੇ ਹੋ ਆ ਕੇ ਨਹੀਂ ਨਹੀਂ ਜੀ, ਸਾਡਾ ਪਿੰਕੀ ਧਾਲੀਵਾਲ ਦੇ ਨਾਲ ਕੋਈ ਰੌਲਾ ਨਹੀਂ, ਸਾਡਾ ਤਾਂ ਉਹਨਾਂ ਦੇ ਬੇਟੇ ਦੀ ਕੰਪਨੀ ਦੇ ਨਾਲ ਰੌਲਾ ਹੈ।
ਹੂੰ
ਹੈਸ਼ਟੈਗ ਤੁਸੀਂ ਉਹ ਯੂਜ਼ ਕਰ ਰਹੇ ਹੋ।
ਹੂੰ
ਸਾਫ਼ ਪਤਾ ਲੱਗ ਰਿਹਾ ਜੀ ਕਿਸ ਮਕਸਦ ਦੇ ਨਾਲ ਇਹ ਚੀਜ਼ ਹੋ ਰਹੀ ਹੈ, ਕਿਉਂ ਕਿਸੇ ਬੰਦੇ ਨੂੰ ਇਹਨਾਂ ਨੇ ਡਿਫੇਮ ਕਰਨਾ ਹੈ।
ਹੂੰ ਇਹ ਸਾਰੇ ਦੇ ਵਿਚਕਾਰ ਜਿਹੜਾ ਅੱਜ ਦੀ ਸਟੇ ਆਰਡਰ ਆਉਂਦੇ ਨੇ, ਸਟੇ ਆਰਡਰ ਬਹੁਤ ਲਗਾਤਾਰ ਚਰਚਾ ਦੇ ਵਿੱਚ ਆਏ ਕਿ ਇੱਕ ਸਿੰਗਰ ਜਿਹਦਾ ਘਰ ਇਹ ਗਾਉਣ ਤੋਂ ਚੱਲਦਾ ਹੈ, ਜਿਹਦਾ ਘਰ ਸ਼ੂਜ਼ ਤੋਂ ਚੱਲਦਾ ਹੈ, ਉਸ ਦੇ ਗਾਉਣ ਤੱਕ ਦੇ ਉੱਤੇ ਸਟੇ ਲਵਾ ਦਿੱਤੀ ਹੈ। ਕਾਰਨ ਕੀ ਰਿਹਾ? ਕੋਰਟ ਦੇ ਵਿੱਚ ਅਜਿਹਾ ਕੀ ਸਮਝਾਉਣ 'ਚ ਕਾਮਯਾਬ ਹੋਏ ਹੋ ਕਿ ਕੋਰਟ ਨੇ ਸਿੱਧਾ ਉਸ ਦੇ ਕੰਮਕਾਰ ਦੇ ਉੱਤੇ ਸਟੇ ਲਾਈ ਹੈ?
ਜੀ ਕੰਮਕਾਰ ਦੇ ਉੱਤੇ ਸਟੇ ਨਹੀਂ, ਮਾਣਯੋਗ ਕੋਰਟ ਨੇ ਇਹ ਸਟੇ ਲਾਈ ਹੈ ਕਿ ਤੁਸੀਂ ਇੱਕ ਕੰਟਰੈਕਟ ਜਿਹੜਾ ਕਿ ਇਹਨਾਂ ਦਾ ਹੋਇਆ ਹੋਇਆ ਹੈ, ਨੌ ਸਤੰਬਰ ਦੋ ਹਜ਼ਾਰ ਇੱਕੀ ਦਾ ਕੰਟਰੈਕਟ ਹੈ, ਤੁਸੀਂ ਇਹਨੂੰ ਵਾਇਲੇਟ ਕਰਦੇ ਹੋਏ ਕਿਸੇ ਹੋਰ ਦੇ ਨਾਲ ਕੰਮ ਨਹੀਂ ਕਰ ਸਕਦੇ।
ਹੂੰ
ਜਦੋਂ ਦੋ ਹਜ਼ਾਰ ਇੱਕੀ ਦਾ ਇਹ ਕੰਟਰੈਕਟ ਹਜੇ ਤੱਕ ਚੱਲ ਰਿਹਾ ਹੈ, ਤੁਸੀਂ ਕਿਉਂ ਕਿਸੇ ਹੋਰ ਮਿਊਜ਼ਿਕ ਕੰਪਨੀ ਦੇ ਨਾਲ ਜਾ ਕੇ ਕੰਮ ਕਰ ਰਹੇ ਹੋ? ਟਾਈਮਜ਼ ਮਿਊਜ਼ਿਕ ਦੇ ਨਾਲ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਕੰਟਰੈਕਟ ਦੀ ਵਾਇਲੇਸ਼ਨ ਕੀਤੀ, ਗਾਣਾ ਕੱਢਿਆ। ਅਸੀਂ ਇਹਨਾਂ ਨੂੰ ਲਿਖਿਆ, ਕਹਿੰਦੇ ਜੀ ਸਾਡੀ ਪ੍ਰਾਇਰ ਕਮਿਟਮੈਂਟ ਸੀ, ਤੁਸੀਂ ਸਾਡੇ ਨਾਲ ਥੋੜ੍ਹਾ ਜਿਹਾ ਐਡਜਸਟ ਕਰੋ, ਅਸੀਂ ਮੁੜ ਕੇ ਤੁਹਾਨੂੰ ਕੋਈ ਉਲਾਂਭਾ ਨਹੀਂ ਦਿੰਦੇ।
ਹੂੰ
ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਫੇਰ ਗਾਣਾ ਕੱਢਿਆ ਪੰਜ ਅਕਤੂਬਰ ਦੋ ਹਜ਼ਾਰ ਤੇਈ ਨੂੰ, ਫੇਰ ਟਾਈਮਜ਼ ਮਿਊਜ਼ਿਕ ਦੇ ਨਾਲ ਇਹਨਾਂ ਨੇ ਕੋਲੈਬੋਰੇਟ ਕਰਕੇ ਗਾਣਾ ਕੱਢਿਆ। ਅਸੀਂ ਕਿਹਾ ਜੀ ਤੁਸੀਂ ਕੀ ਵਾਇਲੇਟ ਵਾਇਲੇਸ਼ਨ ਕਰ ਰਹੇ ਹੋ ਬਾਰ-ਬਾਰ? ਇਹ ਕਹਿੰਦੇ ਜੀ ਸਾਡੇ ਨਾਲ ਐਡਜਸਟ ਕਰੋ। ਅਸੀਂ ਛੇ ਅਕਤੂਬਰ ਨੂੰ ਇਹਨਾਂ ਨੂੰ ਲੀਗਲ ਨੋਟਿਸ ਭੇਜਦੇ ਹਾਂ, ਉਹਦੇ ਫਿਰ ਜਵਾਬ ਤਾਂ ਰਿਟਰਨ 'ਚ ਦੇਣਗੇ ਨਹੀਂ, ਕਿੱਥੇ ਆਪਣੀ ਗਲਤੀ ਮੰਨਦੇ ਨੇ।
ਹੂੰ
ਫੋਨ 'ਤੇ ਫਿਰ ਇਹ ਕਹਿੰਦੇ ਆ ਜੀ ਸਾਡੇ ਤੋਂ ਗਲਤੀ ਹੋ ਗਈ, ਪਲੀਜ਼ ਸਾਡਾ ਤੁਸੀਂ ਜਿਹੜਾ ਕੰਟਰੈਕਟ 'ਤੇ ਸਾਡੇ ਐਡਵਾਂਸਿਸ ਨੇ ਉਹ ਤੁਸੀਂ ਪੇ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹੀ ਕੰਮ ਕਰਾਂਗੇ।
ਹੂੰ
ਅਸੀਂ ਇਹਨਾਂ ਦੇ ਗਾਣ 'ਤੇ ਕੋਈ ਰੋਕ ਨਹੀਂ ਲਵਾਈ ਜੀ। ਇਹ ਹੈ ਕਿ ਤੁਸੀਂ ਜਿਹੜਾ ਕੰਟਰੈਕਟ ਦੇ ਬਾਉ ਤੁਸੀਂ ਉਹਦੇ ਬਾਊਂਡ ਹੋ, ਉਹਦੇ ਨਾਲ ਬਾਊਂਡ ਹੋ, ਤੁਸੀਂ ਉਹਦੀ ਵਾਇਲੇਸ਼ਨ ਤਾਂ ਨਾ ਕਰੋ। ਕੋਰਟ ਦੇ ਬਾਹਰ ਤੁਸੀਂ ਇਹਨਾਂ ਤੋਂ ਕਰੋੜਾਂ ਰੁਪਏ ਲੈਂਦੇ ਹੋ, ਜਿੱਥੇ ਤੁਸੀਂ ਕਹੋਗੇ ਅਸੀਂ ਇਹ ਬਿੱਲ ਰੇਜ਼ ਕਰਦੇ ਨੇ ਉੱਥੇ ਅਸੀਂ ਪੇਮੈਂਟ ਪਾਉਂਦੇ ਹਾਂ। ਇਹ ਪਬਲਿਕ ਦੇ ਵਿੱਚ ਆ ਕੇ ਇਹ ਕਹਿ ਰਹੇ ਹੈ ਕਿ ਜੀ ਸਕਾਈ ਵਾਲੇ ਤਾਂ ਠੱਗੀ ਮਾਰ ਰਹੇ ਨੇ। ਕਿਹੜੀ ਠੱਗੀ ਮਾਰੀ ਹੈ ਜੀ? ਇਹ ਕਹਿੰਦੇ ਅਸੀਂ ਐਗਰੀਮੈਂਟ, ਜੋ ਇਹਨਾਂ ਦੀ ਵਰਡਿੰਗ ਆਈ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸੁਣੀ ਹੈ, ਉਹ ਕਹਿੰਦੇ ਅਸੀਂ ਅੱਠ ਮਹੀਨੇ ਪਹਿਲਾਂ ਅਗਸਤ ਦੇ ਵਿੱਚ ਹੀ ਅਸੀਂ ਕੰਟਰੈਕਟ ਟਰਮੀਨੇਟ ਕਰਤਾ ਸੀ, ਉਸ ਤੋਂ ਬਾਅਦ ਬਿੱਲ ਕਿਉਂ ਭੇਜੇ ਹੈ?
ਹੂੰ
ਉਸ ਤੋਂ ਬਾਅਦ ਇਹਨਾਂ ਨਾਲ ਕੰਮ ਕਿਉਂ ਕੀਤਾ ਇਹਨਾਂ ਨੇ? ਬਿੱਲ ਭੇਜੇ ਆ, ਤੁਸੀਂ ਅਕਾਊਂਟਾਂ 'ਚ ਪੈਸੇ ਲਏ ਆ, ਤੁਸੀਂ ਕੰਮ ਕਰਨਾ ਸੀ, ਸਾਲ ਦੇ ਵਿੱਚ ਛੇ ਗਾਣੇ ਦੇਣੇ ਸੀ।
ਹੂੰ
ਤੁਸੀਂ ਦਿਖਾ ਦਿਓ ਕਿਹੜੇ ਸਾਲ ਦੇ ਵਿੱਚ ਇਹਨਾਂ ਨੇ ਛੇ ਗਾਣੇ ਕੱਢੇ ਆ। ਪਹਿਲੇ ਸਾਲ ਇਹਨਾਂ ਨੇ ਸਿਰਫ ਚਾਰ ਗਾਣੇ ਕੱਢੇ ਆ।
ਹੂੰ
ਅਸੀਂ ਇਹਨਾਂ ਨੂੰ ਨੋਟਿਸ ਭੇਜੇ ਕਿ ਯਾਰ ਤੁਸੀਂ ਕੰਮ ਤਾਂ ਕਰਕੇ ਦਿਓ। ਦੂਜੇ ਸਾਲ ਇਹਨਾਂ ਨੇ ਸਿਰਫ ਤਿੰਨ ਗਾਣੇ ਕੱਢੇ ਆ। ਜੇ ਇਹਨਾਂ ਨੇ ਐਡਵਾਂਸਸ ਕੰਪਨੀ ਤੋਂ ਲਏ ਸੀ ਤਾਂ ਉਹ ਕੰਟਰੈਕਟ ਪੂਰਾ ਵੀ ਤਾਂ ਕਰਨਾ ਸੀ ਨਾ, ਕੁਛ ਓਬਲੀਗੇਸ਼ਨਸ ਇਹਨਾਂ ਦੇ ਪਾਰਟ ਤੇ ਵੀ ਸੀ।
ਹੂੰ ਵਕੀਲ ਸਾਹਿਬ, ਕਿੰਨੇ ਸਮੇਂ ਦਾ ਕੰਟਰੈਕਟ ਸੀ, ਕੁਛ ਹੈ ਕਲੀਅਰ?
ਤਿੰਨ ਸਾਲ ਦਾ ਕੰਟਰੈਕਟ ਸੀਗਾ ਜੀ, ਜਿਹੜਾ ਕਿ ਪਹਿਲੇ ਰਿਲੀਜ਼ ਤੋਂ, ਗਾਣੇ ਦੀ ਪਹਿਲੇ ਰਿਲੀਜ਼ ਤੋਂ ਸ਼ੁਰੂ ਹੋਣਾ ਸੀ।
ਹੂੰ
ਕੰਟਰੈਕਟ ਨੌ ਸਤੰਬਰ ਦੋ ਹਜ਼ਾਰ ਇੱਕੀ ਨੂੰ ਸਾਈਨ ਹੋਇਆ, ਬਟ ਉਹਦੇ ਵਿੱਚ ਕਲੌਜ਼ ਸੀ ਕਿ ਜਦੋਂ ਪਹਿਲਾ ਗਾਣਾ ਰਿਲੀਜ਼ ਹੋਊਗਾ ਉਸ ਟਾਈਮ ਤੋਂ ਕੰਟਰੈਕਟ ਦਾ ਟੈਨਿਊਰ ਸਟਾਰਟ ਹੋਊਗਾ।
ਹੂੰ
ਪਹਿਲਾ ਗਾਣਾ ਇਹਨਾਂ ਨੇ ਰਿਲੀਜ਼ ਕੀਤਾ ਅਠਾਰਾਂ ਅਕਤੂਬਰ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ 'ਚ, ਚੱਲਦੇ ਚੱਲਦੇ ਦੋ ਹਜ਼ਾਰ ਚੌਵੀ ਤੱਕ ਚੱਲਣਾ ਸੀ।
ਹੂੰ
ਉਹ ਤੋਂ ਬਾਅਦ ਕੰਟਰੈਕਟ ਕਲੀਅਰ ਸੀ ਕਿ ਜੇ ਤੁਸੀਂ ਗਾਣੇ ਕੰਪਲੀਟ ਨਹੀਂ ਕੀਤੇ, ਮਿਨੀਮਮ ਗਾਣੇ ਜਿਹੜੀ ਕਮਿਟਮੈਂਟ ਹੈ, ਉਸ ਟਾਈਮ ਸਾਲ ਵਾਸਤੇ ਕੰਟਰੈਕਟ ਵਧੂਗਾ।
ਹੂੰ
ਕਲੌਜ਼ ਇਹ ਵੀ ਸੀ ਕਿ ਜੇ ਤੁਸੀਂ ਪੈਸੇ ਰਿਕਵਰ ਨਹੀਂ ਕਰਾ ਪਾਏ ਆਪਣੇ ਗਾਣਿਆਂ ਦੀ ਵਜ੍ਹਾ ਤੋਂ, ਤੇ ਉਹਨਾਂ ਇੱਕ ਸਾਲ ਦਾ ਟੈਨਿਊਰ ਹੋਰ ਵਧੂਗਾ। ਤਾਂ ਇਸ ਟਾਈਮ ਫਿਲਹਾਲ ਦਸੰਬਰ ਦੋ ਹਜ਼ਾਰ ਪੱਚੀ ਤੱਕ ਕੰਟਰੈਕਟ ਵੈਲਿਡ ਹੈ ਜੀ।
ਤੇ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਜਿਸ ਤਰੀਕੇ ਨਾਲ ਕਾਕੇ ਨੇ ਬਹੁਤ ਸਾਰੇ ਇਲਜ਼ਾਮ ਸੀ ਕਿ ਕਰੋੜਾਂ ਰੁਪਇਆ ਮੈਨੂੰ ਜਿਹੜੀ ਮੇਰੇ ਨਾਲ ਠੱਗੀ ਮਾਰ ਕੇ ਗਏ ਨੇ, ਮੇਰੇ ਗਾਣੇ ਜਿਹੜੇ ਹਜੇ ਤੱਕ ਇਹਨਾਂ ਦੇ ਚੈਨਲਸ ਦੇ ਉੱਤੇ ਚੱਲਦੇ ਪਏ ਨੇ, ਜਿਹੜਾ ਕਹਿੰਦੇ ਹੁਣ ਮੌਜੂਦਾ ਹਾਲਾਤ ਨੇ, ਜੇ ਹਾਲਾਤ ਦੇ ਵਿੱਚ ਕਰੋ ਗਾਣਿਆਂ ਤੋਂ ਜਿਹੜਾ ਰੈਵਨਿਊ ਹੋਣਾ ਸੀ ਉਹ ਰੈਵਨਿਊ ਸਾਨੂੰ ਮਿਲਣਾ ਚਾਹੀਦਾ, ਉਹ ਰੈਵਨਿਊ ਸਕਾਈ ਡਿਜੀਟਲ ਜਾਂ ਪਿੰਕੀ ਧਾਲੀਵਾਲ ਹੋਣਾ ਦੇ ਹੱਥ ਦੇ ਵਿੱਚ ਜ਼ਿਆਦਾ ਜਾ ਰਿਹਾ।
ਪਹਿਲੀ ਗੱਲ ਜੀ, ਪਿੰਕੀ ਧਾਲੀਵਾਲ ਜੀ ਦਾ ਇਹਦੇ ਨਾਲ ਕੋਈ ਕੰਸਰਨ ਨਹੀਂ।
ਹੂੰ
ਜਿਹੜੇ ਐਲੀਗੇਸ਼ਨ ਲਾ ਰਹੇ ਆ, ਤੁਹਾਨੂੰ ਪਤਾ ਹੈ ਕਿਸੇ ਆਰਟਿਸਟ ਤੇ ਮੁਸ਼ਕਲਾਂ ਜਿਹੜੀਆਂ ਹੈ ਇਹ ਉਹਨਾਂ ਨੇ ਪਿੰਕੀ ਧਾਲੀਵਾਲ ਦੇ ਉੱਤੇ ਪਾਈਆਂ ਸੀ। ਚਲੋ ਥਿੰਗਸ ਅਪਾਰਟ, ਇਹ ਕਹਿੰਦੇ ਨੇ ਕਿ ਇਹਨਾਂ ਨੂੰ ਰੈਵਨਿਊ ਨਹੀਂ ਆ ਰਿਹਾ। ਇੱਕ ਸਿੰਗਰ ਤੇ ਇੱਕ ਮਿਊਜ਼ਿਕ ਕੰਪਨੀ ਜਿਹਦੀ ਕੋਲੈਬੋਰੇਸ਼ਨ ਦੇ ਨਾਲ ਇੱਕ ਗਾਣਾ ਬਾਹਰ ਆਉਂਦਾ ਹੈ, ਸਿੰਗਰ ਆਪਣੇ ਫੋਨ ਤੇ, ਮਿਊਜ਼ਿਕ ਕੰਪਨੀ ਦੇ ਬੰਦੇ ਆਪਣੇ ਫੋਨ ਤੇ ਪਲ ਪਲ ਦੇਖਦੇ ਨੇ ਕਿ ਗਾਣੇ ਦੇ ਕਿੰਨੇ ਵਿਊਜ਼ ਆਏ ਨੇ।
ਹੂੰ ਹੂੰ
ਇੱਕ ਲੱਖ ਵਿਊ, ਦਸ ਲੱਖ ਵਿਊ, ਇੱਕ ਕਰੋੜ ਵਿਊ, ਜਿੰਨੇ ਵਿਊ ਹੁੰਦੇ ਆ ਇਹਨਾਂ ਨੂੰ ਪਲ ਪਲ ਦੀ ਖਬਰ ਹੁੰਦੀ ਹੈ। ਹੁਣ ਇਹ ਜਿਹੜੇ ਵਿਊਜ਼ ਹੁੰਦੇ ਆ ਆਨਲਾਈਨ ਪਲੇਟਫਾਰਮਸ ਤੇ ਆਪ ਆਉਂਦੇ ਆ ਜੀ, ਅਸੀਂ ਨਾ ਕੋਈ ਵਿਊ ਵਧਾ ਸਕਦੇ ਹਾਂ ਨਾ ਘਟਾ ਸਕਦੇ ਹਾਂ। ਇਹਨਾਂ ਕੋਲ ਪ੍ਰੋਫੈਸ਼ਨਲ ਐਪਸ ਹੁੰਦੀਆਂ ਜੋ ਹਰ ਇੱਕ ਚੀਜ਼ ਨੂੰ ਮੋਨੀਟਰ ਕਰਦੀਆਂ ਨੇ। ਮਹੀਨੇ ਤੇ ਮਹੀਨੇ ਇਹਨਾਂ ਦੇ ਹਿਸਾਬ ਹੁੰਦੇ ਆ ਜੀ।
ਹੂੰ
ਜੋ ਰਿਪੋਰਟਸ ਪਿੱਛੋਂ ਬਣ ਕੇ ਆਉਂਦੀਆਂ ਨੇ ਪਲੇਟਫਾਰਮਸ ਤੋਂ, ਉਹ ਰਿਪੋਰਟਸ ਦੀ ਸਕਰੂਟਨੀ ਸਿੰਗਰਸ ਆਪ ਕਰਦੇ ਆ, ਇਹਨਾਂ ਦੀ ਮੈਨੇਜਮੈਂਟ ਟੀਮ ਆਪ ਕਰਦੀ ਹੈ, ਕੰਪਨੀ ਦੀ ਉਹ ਚੀਜ਼ ਕਰਦੇ ਆ।
ਹੂੰ
ਉਹ ਵਿਊਜ਼ ਦੇ ਅਕੋਰਡਿੰਗ ਜਿੰਨਾ ਇਹਨਾਂ ਦਾ ਪੈਸਾ ਬਣਦਾ ਹੈ ਜਾਂ ਟੋਟਲ ਜਿੰਨਾ ਪੈਸਾ ਕਮਾਇਆ ਹੈ, ਇਹਨਾਂ ਦਾ ਜਿੰਨਾ ਸ਼ੇਅਰ ਐਗਰੀਮੈਂਟ ਦੇ ਵਿੱਚ ਲਿਖਿਆ ਹੋਇਆ, ਇਹ ਆਪ ਬਿੱਲ ਰੇਜ਼ ਕਰਦੇ ਨੇ ਉਹਦਾ।
ਹੂੰ
ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਬਿੱਲ ਰੇਜ਼ ਹੋ ਰਹੇ ਸੀ, ਬਿੱਲ ਡਿਜੀਟਲੀ ਸਾਈਨਡ ਨੇ। ਇਹਨਾਂ ਨੇ ਬਿੱਲ ਭੇਜੇ, ਪੇਮੈਂਟਸ ਰਿਸੀਵ ਕੀਤੀਆਂ ਆਪਣੇ ਅਕਾਊਂਟ 'ਚ, ਤਾਂ ਠੱਗੀ ਦੀ ਗੱਲ ਕਿੱਥੋਂ ਆਈ?
ਫਿਰ ਜਿਹੜੀ ਗੱਲ ਉਹਦੇ ਵੱਲੋਂ ਕਹੀ ਜਾਂਦੀ ਹੈ ਕਿ ਸਾਡਾ ਕੰਟਰੈਕਟ ਮੁੱਕ ਗਿਆ ਸੀ, ਕੰਟਰੈਕਟ ਮੁੱਕਣ ਤੋਂ ਬਾਅਦ ਵੀ ਲਗਾਤਾਰ ਸਾਡੀ ਜਿਹੜੀ ਇਨਕਮ ਉਹ ਖਾ ਰਹੇ ਨੇ। ਉਸ ਕੰਟਰੈਕਟ ਮੁੱਕਣ ਦੀ ਜਿਹੜੀ ਡੇਟ ਕਾਕਾ ਦੱਸਦਾ ਪਿਆ, ਕਾਕਾ ਸਿੰਗਰ ਇਸ ਦੱਸਦਾ ਪਿਆ, ਉਸ ਤੋਂ ਬਾਅਦ ਵੀ ਕਾਕੇ ਦੇ ਅਕਾਊਂਟ ਦੇ ਵਿੱਚ ਪੇਮੈਂਟਸ ਗਈਆਂ ਨੇ, ਉਸ ਤੋਂ ਬਾਅਦ ਵੀ ਕਾਕੇ ਨੇ ਜਿਹੜੇ ਬਿਲਸ ਨੇ ਉਹ ਕਲੀਅਰ ਕਰਵਾਏ ਨੇ।
ਜੀ, ਇਹਨਾਂ ਨੇ ਕਿਹਾ ਕਿ ਅਸੀਂ ਫਰਵਰੀ ਦੇ ਵਿੱਚ ਨੌਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਨੋਟਿਸ ਭੇਜਿਆ ਸੀ ਟਰਮੀਨੇਸ਼ਨ ਦਾ। ਉਸ ਤੋਂ ਪਹਿਲਾਂ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਅਸੀਂ ਨੋਟਿਸ ਭੇਜਿਆ ਸੀ। ਇਹਨਾਂ ਨੇ ਤਾਂ ਫਰਵਰੀ ਦੇ ਬਿਲਸ ਵੀ ਸਾਨੂੰ ਰੇਜ਼ ਕੀਤੇ ਹੋਏ ਹੈ। ਲਾਸਟ ਪੇਮੈਂਟ ਸਤਾਈ ਫਰਵਰੀ ਦੀ ਇਹਨਾਂ ਦੇ ਅਕਾਊਂਟ 'ਚ ਆਈ ਹੋਈ ਹੈ ਸਕਾਈ ਵੱਲੋਂ। ਕਿਵੇਂ ਕਹਿ ਸਕਦੇ ਨੇ ਕਿ ਸਾਡਾ ਕੰਟਰੈਕਟ ਟੁੱਟ ਗਿਆ? ਹੁਣ ਜੇ ਤੁਸੀਂ ਕੰਟਰੈਕਟ 'ਚ ਅਠਾਰਾਂ ਗਾਣੇ ਦੇਣ ਦੀ ਕਮਿਟਮੈਂਟ ਕੀਤੀ ਸੀ, ਤੁਸੀਂ ਉਹ ਕਮਿਟਮੈਂਟ ਹਾਲੇ ਤੱਕ ਪੂਰੀ ਨਹੀਂ ਕਰ ਪਾਏ। ਛੇ ਗਾਣੇ ਤੁਸੀਂ ਸਾਲ ਦੇ ਨਹੀਂ ਦੇ ਪਾ ਰਹੇ, ਕੰਪਨੀ ਨੂੰ ਤੁਸੀਂ ਲਾਸ 'ਚ ਲੈ ਕੇ ਜਾ ਰਹੇ ਹੋ, ਕੰਪਨੀ ਤੋਂ ਤੁਸੀਂ ਪੈਸਾ ਵੀ ਐਡਵਾਂਸ ਲੈ ਲਿਆ, ਆਪਣੀ ਕਮਿਟਮੈਂਟ ਪੂਰੀ ਨਹੀਂ ਕਰ ਰਹੇ, ਤੇ ਇੱਕ ਲੈਟਰ ਆਫ ਟਰਮੀਨੇਸ਼ਨ ਭੇਜਣ ਦੇ ਨਾਲ ਤੁਸੀਂ ਇਹ ਕੰਟਰੈਕਟ 'ਚੋਂ ਬਾਹਰ ਥੋੜ੍ਹੀ ਆ ਜਾਓਗੇ।
ਹੂੰ ਹੂੰ
ਅੱਜ ਮੈਂ ਤੁਹਾਡੇ ਨਾਲ ਬਿਆਨਾ ਕਰ ਲੈਂਦਾ ਜੀ ਕਿ ਮੈਂ ਤੁਹਾਨੂੰ ਆਪਣਾ ਆਪਣੀ ਕੋਠੀ ਵੇਚ ਰਿਹਾ, ਤੁਸੀਂ ਮੈਨੂੰ ਪੈਸੇ ਦੇ ਦਿੰਦੇ ਹੋ ਉਹਦੇ ਵਿੱਚ। ਕੱਲ੍ਹ ਨੂੰ ਮੈਂ ਉਹ ਪੈਸੇ ਲੈ ਕੇ ਮੁੱਕਰ ਜਾਵਾਂ, ਮੈਂ ਕਹਾਂ ਨਹੀਂ ਜੀ, ਤਿੰਨ ਮਹੀਨੇ ਦੀ ਹਜੇ ਸਾਡੀ ਰਜਿਸਟਰੀ ਦੀ ਡੇਟ ਸੀਗੀ, ਮੈਂ ਤਾਂ ਮਹੀਨੇ ਬਾਅਦ ਮੁੱਕਰ ਜਾਂਦਾ ਇਸ ਗੱਲ ਤੋਂ, ਮੈਂ ਤਾਂ ਟਰਮੀਨੇਟ ਕਰ ਲਿਆ ਕੰਟਰੈਕਟ।
ਹੂੰ
ਲਾਅ ਕਿੱਥੇ ਗਿਆ ਜੀ? ਜੇ ਇੰਜ ਕਰਨ ਲੱਗ ਪਏ ਤਾਂ ਜਿਹੜੇ ਪੰਜ ਪੰਜ ਦਸ ਦਸ ਸਾਲ ਦੇ ਕੰਟਰੈਕਟ ਹੁੰਦੇ ਆ ਕਈ ਸਿੰਗਰਸ ਦੇ, ਉਹ ਤਾਂ ਕੋਈ ਵੈਲਿਊ ਹੀ ਨਹੀਂ ਹੈ। ਕਾਨੂੰਨ ਦੀ ਤਾਂ ਕੋਈ ਵੈਲਿਊ ਨਹੀਂ ਰਹੂਗੀ ਨਾ ਜੀ।
ਹੂੰ
ਇੱਕ ਸਿੰਪਲ ਟਰਮੀਨੇਸ਼ਨ ਨੋਟਿਸ ਦੇ ਬੇਸ ਤੇ ਤੁਸੀਂ ਕਿਵੇਂ ਕੰਟਰੈਕਟ ਨੂੰ ਟਰਮੀਨੇਟ ਕਰ ਰਹੇ ਹੋ?
ਹੁਣ ਆਰਡਰਸ ਦੇ ਮੁਤਾਬਕ ਕਾਕਾ ਸਿੰਗਰ ਜਿਹੜੇ ਨੇ ਉਹ ਕੰਮ ਕਿਵੇਂ ਕਰ ਸਕਦੇ ਨੇ? ਸਕਾਈ ਡਿਜੀਟਲ ਤੋਂ ਇਲਾਵਾ ਕਿਤੇ ਕੰਮ ਨਹੀਂ ਕੀਤਾ ਜਾ ਸਕਦਾ ਉਹਨਾਂ ਵੱਲੋਂ?
ਜੀ? ਜਦ ਤੱਕ ਤਾਂ ਕੰਟਰੈਕਟ ਦੇ ਵਿੱਚ ਐਕਸਕਲੂਸਿਵ ਰਾਈਟ ਸਕਾਈ ਕੋਲ ਹੈਗੇ ਨੇ, ਇਹ ਉਹਨਾਂ ਦੀ ਫਰਦਰ ਜੇ ਕੋਈ ਹੋਰ ਵਾਇਲੇਸ਼ਨ ਕਰਨਗੇ ਤਾਂ ਇੱਕ ਮਾਨਯੋਗ ਕੋਰਟ ਦੇ ਆਰਡਰ ਦੀ ਕੰਟੈਂਪਟ ਹੋਊਗੀ।
ਹੂੰ
ਮਾਨਯੋਗ ਕੋਰਟ ਦੇ ਆਰਡਰਾਂ ਦੇ ਤਹਿਤ ਇਹ ਕਿਸੇ ਹੋਰ ਕੰਪਨੀ ਦੇ ਨਾਲ ਜਦ ਤੱਕ ਕੰਟਰੈਕਟ ਚੱਲ ਰਿਹਾ, ਇਹ ਕੰਮ ਨਹੀਂ ਕਰ ਪਾਉਣਗੇ, ਮਤਲਬ ਇਹ ਆਪਣੇ ਗਾਣੇ ਕਿਤੇ ਹੋਰ ਰਿਲੀਜ਼ ਨਹੀਂ ਕਰ ਸਕਣਗੇ।
ਹੂੰ
ਦੂਜਾ, ਮਾਨਯੋਗ ਕੋਰਟ ਦੀ ਹਦਾਇਤ ਆਈ ਹੋਈ ਹੈ ਜੀ ਕਿ ਜਿਹੜੇ ਡਿਫਾਮੇਟਰੀ ਰਿਮਾਰਕਸ ਪਬਲਿਕ ਦੇ ਵਿੱਚ ਵਾਇਆ ਪ੍ਰੈਸ ਕਾਨਫਰੰਸ ਲਿਖ ਰਹੇ ਨੇ ਕਿ ਇਹਨਾਂ ਨਾਲ ਠੱਗੀ ਵੱਜੀ ਹੈ, ਇਹਨਾਂ ਦੀ ਅਕਾਊਂਟਸ ਫੋਰਜਰੀ ਹੋਈ ਹੈ, ਇਹਨਾਂ ਦੀ ਰਿਪੋਰਟ ਫੋਰਜ ਹੋਈਆਂ ਨੇ, ਇਹਨਾਂ ਨੂੰ ਧਮਕਾਇਆ ਜਾ ਰਿਹਾ ਹੈ, ਇਹ ਸਭ ਕੁਝ, ਪਲੱਸ ਇਹ ਜਿਹੜਾ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਡਿਫਾਮੇਸ਼ਨ ਪੋਸਟ ਪਾ ਰਹੇ ਨੇ ਜਾਂ ਫਿਰ ਸਾਡੇ ਬਿਜ਼ਨਸ ਐਸੋਸੀਏਟ ਨੂੰ ਈਮੇਲਸ ਲਿਖ ਰਹੇ ਨੇ ਕਿ ਸਾਡੇ ਨਾਲ ਆਹ ਚੀਜ਼ਾਂ ਕਰ ਰਹੀ ਹੈ ਸਕਾਈ ਡਿਜੀਟਲ, ਉਹ ਚੀਜ਼ ਤੋਂ ਹਰ ਇੱਕ ਚੀਜ਼ ਕਰਨ ਤੋਂ ਮਾਨਯੋਗ ਕੋਰਟ ਨੇ ਰੋਕ ਲਾ ਦਿੱਤੀ ਹੋਈ ਹੈ।
ਹੂੰ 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 ਸਿਰਫ ਇੱਕ ਕਾਕੇ ਵਾਲਾ ਕੇਸ ਹੀ ਨਹੀਂ, ਇੱਕ ਹੋਰ ਕੇਸ ਉੱਠਦਾ ਹੈ ਜਦੋਂ ਸੁਨੰਦਾ ਵਾਲਾ ਕੇਸ ਹੁੰਦਾ, ਉਸ ਤੋਂ ਬਾਅਦ ਸ਼੍ਰੀ ਬਰਾੜ ਵੀ ਸਾਹਮਣੇ ਆਉਂਦੇ ਨੇ। ਸ਼੍ਰੀ ਬਰਾੜ ਕਹਿੰਦੇ ਕਿ ਮੇਰੇ ਨਾਲ ਲੱਖਾਂ ਦੀ ਠੱਗੀ ਮੇਰੇ ਖਾਤਿਆਂ ਦੇ ਵਿੱਚੋਂ ਹੋ ਗਈ, ਕਹਿੰਦੇ ਕਿ ਮੈਂ ਬਾਹਰ ਆ ਗਿਆ, ਮੇਰੇ ਉਸ ਤੋਂ ਬਾਅਦ ਮੇਰੇ ਨਾਲ ਅਜਿਹੀਆਂ ਠੱਗੀਆਂ ਹੋਈਆਂ ਕਿ ਮੈਨੂੰ ਅੱਜ ਜਾ ਕੇ ਪਤਾ ਲੱਗਦਾ ਕਿ ਮੇਰੇ ਨਾਲ ਐਡਾ ਵੱਡਾ ਧੋਖਾ ਜਿਹੜਾ ਲਗਾਤਾਰ ਉਸ ਕੰਪਨੀ ਦੇ ਵੱਲੋਂ ਕੀਤਾ ਜਾਂਦਾ ਰਿਹਾ।
ਜੀ। ਹੁਣ ਤੁਸੀਂ ਗੱਲ ਛੇੜ ਹੀ ਲਈ ਹੈ।
ਇੱਕ ਬੰਦਾ ਜੀ ਆਪਣੇ ਅਕਾਊਂਟ ਖੁਲਵਾਉਂਦੇ ਨੇ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਥ੍ਰੀ ਬੀ ਟੂ ਬ੍ਰਾਂਚ 'ਚ, ਉਹ ਆਪਣਾ ਮੋਬਾਈਲ ਨੰਬਰ ਪਾਉਂਦੇ ਆ ਵਿੱਚ, ਟਾਈਮਲੀ ਉਹਨਾਂ ਦੀ ਸਟੇਟਮੈਂਟਸ ਨਿਕਲਦੀਆਂ ਨੇ, ਉਹ ਸਟੇਟਮੈਂਟ ਦਾ ਹਿਸਾਬ ਵੀ ਹੁੰਦਾ ਹੈ।
ਹੂੰ
ਉਹ ਇੱਕ ਐਨ ਓ ਸੀ ਇਸ਼ੂ ਕਰਾ ਜਾਂਦੇ ਨੇ ਕਿ ਜੀ ਅੱਜ ਤੋਂ ਮੇਰਾ ਇਹਨਾਂ ਇਸ ਬੰਦੇ ਨਾਲ, ਇਸ ਮਿਊਜ਼ਿਕ ਕੰਪਨੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤਿੰਨ ਸਾਲ ਬਾਅਦ ਜਦੋਂ ਰੌਲਾ ਪੈਂਦਾ ਕਿਸੇ ਹੋਰ ਆਰਟਿਸਟ ਦਾ, ਚਾਹੇ ਉਸ ਆਰਟਿਸਟ ਦੇ ਕਹਿਣ ਤੇ, ਚਾਹੇ ਉਸ ਆਰਟਿਸਟ ਦੀ ਸਪੋਰਟ 'ਚ, ਚਾਹੇ ਜੋ ਮਰਜ਼ੀ ਕਾਰਨ ਹੋਵੇ, ਤੁਹਾਨੂੰ ਤਿੰਨ ਸਾਲ ਬਾਅਦ ਯਾਦ ਆ ਰਿਹਾ ਕਿ ਤੁਹਾਡਾ ਇੱਕ ਅਕਾਊਂਟ ਸੀਗਾ ਤੇ ਉਸ ਅਕਾਊਂਟ ਦੇ ਵਿੱਚ ਇੱਕ ਨੰਬਰ ਚੇਂਜ ਹੋ ਗਿਆ ਸੀ, ਓ ਟੀ ਪੀ ਵੀ ਉਸ ਨੰਬਰ 'ਤੇ ਨਹੀਂ ਆ ਰਹੇ ਸੀ, ਨਵੇਂ ਨੰਬਰ 'ਤੇ ਆ ਰਹੇ ਸੀ।
ਹੂੰ
ਅਕਾਊਂਟ ਸਟੇਟਮੈਂਟ ਜਿਹੜੀ ਤੁਹਾਡੀ ਰਿਕੁਐਸਟ 'ਤੇ ਕਢਾਈਆਂ ਹੋਈਆਂ ਸੀ, ਉਹਦੇ ਵਿੱਚ ਤੁਹਾਨੂੰ ਉਸ ਟਾਈਮ ਕੁਝ ਪਤਾ ਨਹੀਂ ਲੱਗਿਆ ਕਿ ਪੈਸੇ ਦੀ ਹੇਰਾਫੇਰੀ ਹੋਈ ਹੈ? ਜੇ ਹੋਈ ਵੀ ਹੈ, ਜਦੋਂ ਤੁਸੀਂ ਫਾਈਨਲੀ ਡਿਸਾਈਡ ਕਰ ਲਿਆ ਕਿ ਹੁਣ ਤੋਂ ਅਸੀਂ ਕੰਮ ਇਕੱਠੇ ਨਹੀਂ ਕਰਨਾ, ਤੁਸੀਂ ਐਨ ਓ ਸੀ ਵੀ ਇਸ਼ੂ ਕਰਤੀ।
ਹੂੰ
ਜਦੋਂ ਤੁਸੀਂ ਐਨ ਓ ਸੀ ਇਸ਼ੂ ਕਰ ਰਹੇ ਸੀ ਉਸ ਟਾਈਮ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਹਾਡੇ ਅਕਾਊਂਟ ਦੇ ਵਿੱਚ ਹੇਰਾਫੇਰੀਆਂ ਹੋਈਆਂ ਨੇ? ਇਹ ਬੇਸਲੈਸ ਐਲੀਗੇਸ਼ਨਸ ਨੇ, ਤੁਸੀਂ ਪੁਲਿਸ ਮਸ਼ੀਨਰੀ ਦਾ ਮਿਸਯੂਜ਼ ਕਰ ਰਹੇ ਹੋ।
ਹੂੰ
ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਪੈਸੇ ਦਾ ਕੋਈ ਰੌਲਾ ਹੁੰਦਾ ਵੀ ਹੈ, ਉਹ ਬੇਸਿਕਲੀ ਇੱਕ ਸਿਵਲ ਡਿਸਪਿਊਟ ਹੁੰਦਾ ਹੈ।
ਹੂੰ
ਤੁਸੀਂ ਕੋਰਟ ਦੇ ਵਿੱਚ ਆਓ। ਜੇ ਤੁਸੀਂ ਕੋਰਟ 'ਚ ਵੀ ਨਹੀਂ ਆਉਣਾ, ਮੇਰਾ ਪਹਿਲੀ ਵਾਰ ਵੀ ਜਦੋਂ ਮੈਸੇਜ ਧਾਲੀਵਾਲ ਸਾਹਿਬ ਦੇ ਨਾਲ ਜਦੋਂ ਮੈਂ ਬਾਈਟ ਦਿੱਤੀ ਸੀ, ਸਾਡਾ ਇਹੀ ਸੀ ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ। ਅੱਜ ਵੀ ਅਸੀਂ ਇਹੀ ਕਹਿੰਦੇ ਕਿ ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ, ਪਰ ਜੇ ਤੁਸੀਂ ਇਸ ਇੰਪ੍ਰੈਸ਼ਨ ਵਿੱਚ ਹੋ ਕਿ ਸਾਡੇ ਉੱਤੇ ਦਬਾਅ ਪਾ ਲਓਗੇ ਜਾਂ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਪੁਲਿਸ ਦੀ ਮਸ਼ੀਨਰੀ ਦਾ ਮਿਸਯੂਜ਼ ਕਰਕੇ ਜਾਂ ਸਰਕਾਰ 'ਚ ਆਪਣੇ ਕੰਟੈਕਟਸ ਯੂਜ਼ ਕਰਕੇ ਜਾਂ ਐਕਸ ਵਾਈ ਜ਼ੈਡ ਕਾਰਨ ਦੇ ਨਾਲ ਤੁਸੀਂ ਦਬਾ ਲਓਗੇ, ਤਾਂ ਇਹ ਭੁਲੇਖੇ ਤੁਸੀਂ ਦੂਰ ਰੱਖੋ। ਜੇ ਤੁਹਾਡੇ ਕੋਲ ਕੋਈ ਐਵੀਡੈਂਸ ਹੈ, ਕੋਈ ਤੱਥ ਹੈ, ਕੋਈ ਵੀ ਸੋਲਿਡ ਚੀਜ਼ ਹੈ, ਸਾਹਮਣੇ ਆਓ। ਕੋਰਟ 'ਚ ਤੁਸੀਂ ਮਾਨਯੋਗ ਕੋਰਟਾਂ 'ਚ ਡਿਸਪਿਊਟ ਵਾਸਤੇ ਨਹੀਂ ਆਉਣਾ, ਰੈਜ਼ੋਲੂਸ਼ਨ ਵਾਸਤੇ ਤੁਸੀਂ ਮੀਡੀਏਸ਼ਨ ਕਰਾ ਲਓ। ਚਾਰ ਬੰਦੇ ਜਿਹੜੇ ਮੋਹਤਬਾਰ ਬੰਦੇ ਨੇ ਇੰਡਸਟਰੀ ਦੇ, ਉਹਨਾਂ ਨੂੰ ਵਿੱਚ ਬਿਠਾ ਕੇ ਖਤਮ ਕਰੋ। ਜਦੋਂ ਐਨ ਓ ਸੀ ਹੋਈ ਸੀ ਉਦੋਂ ਵੀ ਤਾਂ ਚਾਰ ਬੰਦੇ ਬੈਠੇ ਸੀ ਨਾ, ਤਿੰਨ ਸਾਲ ਬਾਅਦ ਤੁਹਾਨੂੰ ਯਾਦ ਆ ਰਹੇ ਐਲੀਗੇਸ਼ਨਸ।
ਹੂੰ ਸ਼੍ਰੀ ਬਰਾੜ ਦੇ ਖਿਲਾਫ ਵੀ ਕੋਰਟ ਦੇ ਵਿੱਚ ਗਏ।
ਨਹੀਂ, ਫਿਲਹਾਲ ਤਾਂ ਜੀ ਸਾਨੂੰ ਇਹਦੀ ਕੋਈ ਲੋੜ ਪਈ ਨਹੀਂ ਕਿ ਹਾਂ, ਪਰ ਜੇ ਇਹੋ ਜਿਹੀ ਪ੍ਰੈਕਟਿਸ ਉਹਨਾਂ ਦੀ।
ਫਿਰ ਵਕੀਲ ਸਾਹਿਬ, ਇਕੱਲੇ ਕਾਕੇ ਨੂੰ ਟਾਰਗੇਟ ਕਿਉਂ ਕੀਤਾ ਗਿਆ? ਸੇਮ ਐਲੀਗੇਸ਼ਨ ਕਾਕਾ ਲਾਉਂਦਾ, ਸੇਮ ਐਲੀਗੇਸ਼ਨ ਜਿਹੜੇ ਨੇ ਉਹ ਸ਼੍ਰੀ ਬਰਾੜ ਦੇ ਵੱਲੋਂ ਲਾਏ ਜਾਂਦੇ ਨੇ। ਕਾਕੇ ਦੇ ਕੰਮਕਾਰ ਦੇ ਉੱਤੇ ਸਟੇ ਲੱਗ ਜਾਂਦੀ ਹੈ ਕਿ ਕਾਕਾ ਇਸ ਤੋਂ ਇਲਾਵਾ ਕਿਤੇ ਗਾ ਨਹੀਂ ਸਕੂਗਾ। ਸ਼੍ਰੀ ਬਰਾੜ ਨੂੰ ਕਿਉਂ ਬਖਸ਼ਿਆ ਜਾ ਰਿਹਾ?
ਜੀ ਸਿੰਪਲ ਜਿਹੀ ਗੱਲ ਆ, ਅਸੀਂ ਮਾਨਯੋਗ ਕੋਰਟ 'ਚ ਉਦੋਂ ਹੀ ਜਾਵਾਂਗੇ ਜੇ ਸਾਡੇ ਕੋਲ ਕੋਈ ਗਰਾਊਂਡ ਹੋਊਗਾ, ਜਦੋਂ ਅਸੀਂ ਆਪਣੇ ਪਾਰਟ 'ਤੇ ਗਲਤ ਨਹੀਂ ਹੋਵਾਂਗੇ। ਸ਼੍ਰੀ ਬਰਾੜ ਉਹਨਾਂ ਨਾਲ ਕੋਈ ਰਿਟਨ ਕੰਟਰੈਕਟ ਨਹੀਂ ਸੀ ਇਹਨਾਂ ਦਾ, ਇਹਨਾਂ ਨੇ ਆਪ ਹੀ ਸਾਨੂੰ ਐਨ ਓ ਸੀ ਦਿੱਤੀ ਹੋਈ ਸੀ। ਤਾਂ ਅਸੀਂ ਕੋਰਟ ਦੇ ਵਿੱਚ ਬਾਈ ਲਾਅ ਜਾ ਰਹੇ ਹਾਂ। ਜੇ ਸਾਡੀ ਕੋਈ ਰੈਮੇਡੀ ਹੈ, ਜੇ ਕਾਨੂੰਨ ਨੇ ਸਾਨੂੰ ਕੋਈ ਰੈਮੇਡੀ ਦਿੱਤੀ ਹੋਈ ਹੈ, ਸਾਡੇ ਕੋਲ ਪ੍ਰੋਪਰ ਪੇਪਰ ਵਰਕ ਹੈ, ਤੁਸੀਂ ਸਾਡੀ ਕੋਈ ਕਾਜ਼ ਆਫ ਐਕਸ਼ਨ ਅਰਾਈਜ਼ ਕਰਾਉਣ ਵਾਸਤੇ ਕੋਈ ਤੁਸੀਂ ਇਹੋ ਜਿਹਾ ਗਲਤ ਕੰਮ ਕਰ ਰਹੇ ਹੋ, ਅਸੀਂ ਤਾਂ ਹੀ ਕੋਰਟ 'ਚ ਜਾਵਾਂਗੇ।
ਹੂੰ
ਹੁਣ ਐਵੇਂ ਤਾਂ ਚਾਰ ਬੰਦੇ ਜੇ ਆਪਣੀ ਪੋਸਟਾਂ ਪਾਈ ਜਾਣਗੇ, ਅਸੀਂ ਹਰ ਇੱਕ ਵਾਸਤੇ ਇੰਨਾ ਅਸੀਂ ਸੀਰੀਅਸਲੀ ਤਾਂ ਨਹੀਂ ਲਵਾਂਗੇ ਨਾ ਜੀ ਉਹਨਾਂ ਨੂੰ, ਜਦ ਤੱਕ ਕੋਈ ਰਿਟਨ ਫਾਰਮੈਲਿਟੀਜ਼ ਨਹੀਂ ਹੋਣੀ, ਕੋਈ ਵਾਇਲੇਸ਼ਨ ਨਹੀਂ ਹੋਈ।
ਹੂੰ
ਵਾਇਲੇਸ਼ਨ ਦੇ ਤਹਿਤ ਹੀ ਅਸੀਂ ਕੋਰਟ 'ਚ ਜਾਵਾਂਗੇ ਨਾ। ਜੇ ਕਾਕਾ ਜੀ ਇੰਨੀ ਵਾਇਲੇਸ਼ਨਸ ਕਰ ਰਹੇ ਸੀ, ਪਹਿਲੀ ਵਾਰ ਤੁਹਾਨੂੰ ਮਾਫ ਕਰਤਾ, ਦੂਜੀ ਵਾਰ ਤੁਹਾਨੂੰ ਕੁਛ ਨਹੀਂ ਕਿਹਾ ਕਿ ਚਲੋ ਕੋਈ ਗੱਲ ਨਹੀਂ, ਤੀਜੀ ਵਾਰ ਵੀ ਅਸੀਂ ਚੁੱਪ ਰਹੇ, ਬਟ ਤੁਸੀਂ ਦਿਨ ਬ ਦਿਨ ਦਿਨ ਬ ਦਿਨ ਤੁਸੀਂ ਹਟ ਹੀ ਨਹੀਂ ਰਹੇ ਸੀ।
ਹੂੰ ਹੂੰ
ਜਿਹੜੇ ਸਾਡੇ ਬਿਜ਼ਨਸ ਐਸੋਸੀਏਟ ਨੇ, ਉਹਨਾਂ ਨੂੰ ਤੁਸੀਂ ਸਿੱਧਾ ਈਮੇਲਸ ਲਿਖ ਰਹੇ ਹੋ। ਐਲੀਗੇਸ਼ਨ ਤੁਸੀਂ ਇਹ ਲਾ ਰਹੇ ਹੋ ਕਿ ਇਹਨਾਂ ਨੇ ਸੀ ਐਮ ਐਸ ਸਾਡਾ ਅਪਲੋਡ ਨਹੀਂ ਕੀਤਾ, ਸਾਡੇ ਪਾਸਵਰਡ ਰਿਲੀਜ਼ ਨਹੀਂ ਕੀਤੇ। ਸਾਡੇ ਕੋਲ ਈਮੇਲਸ ਨੇ ਜੀ, ਇਹਨਾਂ ਨੂੰ ਲੂਪ ਦੇ ਵਿੱਚ ਰੱਖਿਆ ਹੋਇਆ ਹੈ। ਇਹਨਾਂ ਦੀ ਰਿਕੁਐਸਟ ਤੇ ਅਗਸਤ ਦੋ ਹਜ਼ਾਰ ਤੇਈ 'ਚ ਇਹਨਾਂ ਦਾ ਸਭ ਕੁਝ ਰਿਲੀਜ਼ ਹੋ ਚੁੱਕਿਆ ਸੀ।
ਹੂੰ
ਪਰ ਜੇ ਤੁਸੀਂ ਅਸਲ ਗੱਲਾਂ ਨੂੰ ਤੋੜ ਮਰੋੜ ਕੇ ਝੂਠ ਬੋਲੋਗੇ ਤਾਂ ਫਿਰ ਅਸੀਂ ਵੀ ਚੁੱਪ ਨਹੀਂ ਬੈਠਾਂਗੇ ਜੀ।
ਹੂੰ ਕਾਕਾ ਇਸ ਤੋਂ ਬਾਅਦ ਟੀਵੀ ਇੰਟਰਵਿਊਜ਼ ਵੀ ਨਹੀਂ ਦੇ ਸਕੂਗਾ, ਜੋ ਕੋਰਟ ਦੇ ਆਰਡਰ ਨੇ ਉਸ ਦੇ ਮੁਤਾਬਕ, ਜਿਸ ਤਰੀਕੇ ਨਾਲ ਪਹਿਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਟੀਵੀ ਇੰਟਰਵਿਊਜ਼ ਦੇ ਵਿੱਚ ਐਲੀਗੇਸ਼ਨ ਲੱਗੇ, ਉਸ ਤੋਂ ਵੀ ਗੁਰੇਜ਼ ਕਰਨਾ ਪਊ।
ਦੇਖੋ ਜੀ, ਇੱਕ ਟੀਵੀ ਇੰਟਰਵਿਊ ਦੇ ਸਕਦੇ ਨੇ, ਬਿਲਕੁਲ ਦੇ ਸਕਦੇ, ਉਹਨਾਂ ਦਾ ਹੱਕ ਹੈ ਜੀ। ਬਟ ਜੇ ਉਹ ਚਾਹਣ ਕਿ ਮੈਂ ਟੀਵੀ ਇੰਟਰਵਿਊ ਦਿੰਦੇ ਹੋਏ ਜਾਂ ਕੋਈ ਵੀ ਬਾਈਟ ਦਿੰਦੇ ਹੋਏ ਕੋਈ ਵੀ ਪੋਸਟ ਮੈਂ ਇਹੋ ਜਿਹੀ ਪਾ ਸਕਦਾ ਕਿ ਮੇਰੀ ਫਰੀਡਮ ਹੈ, ਜਿਹਦੇ ਵਿੱਚ ਮੈਂ ਇਹਨਾਂ ਦੀ ਰੈਪੂਟੇਸ਼ਨ ਨੂੰ ਡਿਫੇਮ ਕਰੂੰਗਾ, ਇਹਨਾਂ ਦੀ ਰੈਪੂਟੇਸ਼ਨ ਥੱਲੇ ਲੈ ਕੇ ਆਊਂਗਾ, ਉਹਦੇ ਉੱਤੇ ਮਾਨਯੋਗ ਕੋਰਟ ਨੇ ਸਟੇ ਲਾਇਆ ਹੋਇਆ ਕਿ ਤੁਸੀਂ ਹੁਣ ਨਹੀਂ ਕਿਸੇ ਹੋਰ ਨੂੰ ਡਿਫੇਮ ਕਰ ਪਾਓਗੇ। ਜਿਹੜੇ ਵੀ ਪਲੇਂਟਿਫ ਦੀ ਜਿਹੜੀ ਕੰਪਨੀ ਹੈ ਸਕਾਈ ਡਿਜੀਟਲ, ਉਹਨਾਂ ਦੇ ਜਾਂ ਫਿਰ ਉਹਨਾਂ ਦੇ ਡਾਇਰੈਕਟਰ, ਉਹਨਾਂ ਦੇ ਉੱਤੇ ਤੁਸੀਂ ਝੂਠੇ ਐਲੀਗੇਸ਼ਨ ਨਹੀਂ ਲਾ ਪਾਓਗੇ, ਜਿਹਦੇ ਤਹਿਤ ਆਮ ਪਬਲਿਕ ਦੇ ਵਿੱਚ ਪਤਾ ਲੱਗੇ ਕਿ ਹਾਂ ਇਹ ਬੰਦੇ ਤਾਂ ਯਾਰ ਜਿਹੜੇ ਐਲੀਗੇਸ਼ਨ ਕਾਕਾ ਜੀ ਲਾ ਰਹੇ ਆ।
ਹੂੰ
ਹੁਣ ਕਾਕੇ ਕੋਲ ਤਾਂ ਐਡਾ ਵੱਡਾ ਸੋਸ਼ਲ ਹੈਂਡਲ ਹੈ, ਪਬਲਿਕ ਪੀ ਜਾਂ ਸਾਰੀ ਜਨਤਾ ਉਹਨੂੰ ਫੋਲੋ ਕਰਦੀ ਹੈ, ਲੋਕੀ ਤਾਂ ਇਹੀ ਮੰਨਣਗੇ ਕਿ ਹਾਂ ਇਹ ਬੰਦਾ ਕਹਿ ਰਿਹਾ ਕਿ ਮੇਰੇ ਨਾਲ ਫਰਾਡ ਹੋਇਆ ਤੇ ਕੰਪਨੀ ਨੇ ਫਰਾਡ ਕੀਤਾ।
ਹੂੰ ਹੂੰ
ਕੁਝ ਚੀਜ਼ ਸਬਸਟੈਂਸ਼ੀਏਟ ਨਹੀਂ ਹੋਈ, ਕੋਈ ਚੀਜ਼ ਹਜੇ ਕੋਰਟ ਤੇ ਸਾਹਮਣੇ ਨਹੀਂ ਆਈ, ਕੋਈ ਤੱਥ ਨਹੀਂ, ਕੋਈ ਐਵੀਡੈਂਸ ਨਹੀਂ, ਤੁਸੀਂ ਚੱਕ ਕੇ ਸਿੱਧਾ ਐਲੀਗੇਸ਼ਨਸ ਲਾ ਰਹੇ ਹੋ।
ਹੂੰ
ਤਾਂ ਇਸ ਚੀਜ਼ ਦੇ ਉੱਤੇ ਮਾਨਯੋਗ ਕੋਰਟ ਨੇ ਫਿਲਹਾਲ ਸਟੇ ਲਾਈ ਹੋਈ ਹੈ।
ਜਿਹੜਾ ਡੈਫਾਮੇਸ਼ਨ, ਤੁਸੀਂ ਡੈਫਾਮੇਸ਼ਨ ਕਿਹਾ ਕਿ ਡੈਫਾਮੇਸ਼ਨ ਦੇ ਤਾਂ ਜਿਹੜਾ ਦਸ ਕਰੋੜ ਰੁਪਏ ਜਾਂ ਤੇ ਉਹਨੂੰ ਸਾਬਤ ਕਰੋ ਜਾਂ ਦਸ ਕਰੋੜ ਦਿਓ, ਉਹਦੇ ਲਈ ਕੋਈ ਟਾਈਮ ਬਾਉਂਡ ਕੀਤਾ ਗਿਆ ਹੈ ਕਿ ਤੁਸੀਂ ਇਸ ਦੇ ਸਬੂਤ ਦਿਓ, ਨਹੀਂ ਤੇ ਫਿਰ ਜਿਹੜਾ ਤੁਸੀਂ ਡੈਫਾਮੇਸ਼ਨ ਸੂਟ ਕਰਨ ਵਾਲੇ ਪਾਸੇ ਜਾਓਗੇ?
ਨਹੀਂ ਜੀ, ਅਸੀਂ ਡੈਫਾਮੇਸ਼ਨ ਦਾ ਜਿਹੜਾ ਅਸੀਂ ਸਿਵਲ ਕੇਸ ਪਾਇਆ, ਉਹ ਅਸੀਂ ਦਸ ਕਰੋੜ ਦਾ ਪਾਇਆ ਕਿ ਜਿਹੜੀ ਇਹਨਾਂ ਨੇ ਸਾਡੇ ਖਿਲਾਫ ਡੈਫਾਮੇਸ਼ਨ ਕੀਤੀ ਹੈ, ਚਾਹੇ ਪ੍ਰੈਸ ਕਾਨਫਰੰਸ ਹੈ, ਚਾਹੇ ਉਹਨਾਂ ਦੇ ਪੋਸਟ ਨੇ, ਚਾਹੇ ਉਹ ਜਿਹੜੇ ਸਾਨੂੰ ਈਮੇਲਸ ਲਿਖ ਰਹੇ ਨੇ, ਸਾਡੇ ਲੋਕਾਂ ਨੂੰ ਮੈਸੇਜਸ ਕਰ ਰਹੇ ਨੇ, ਸਾਡੇ ਪਾਰਟਨਰਸ ਨੂੰ ਮੈਸੇਜਸ ਕਰ ਰਹੇ ਹੈ, ਹੋਰ ਸਿੰਗਰਸ ਨੂੰ ਸਾਰੇ ਨੇ ਕਿ ਹਾਂ ਤੁਸੀਂ ਵੀ ਇੰਜ ਟਰਮੀਨੇਸ਼ਨ ਲੈਟਰਸ ਭੇਜੋ ਇਹਨਾਂ ਨੂੰ। ਉਹਦੇ ਤਹਿਤ ਜਿਹੜਾ ਅਸੀਂ ਫਿਲਹਾਲ ਅਸੈਸ ਕਰ ਪਾਏ ਸੀ, ਦਸ ਕਰੋੜ ਦਾ ਇਹਨਾਂ ਨੇ ਸਾਡਾ ਆਹ ਚਾਰ ਪੰਜ ਦਿਨਾਂ 'ਚ ਨੁਕਸਾਨ ਕੀਤਾ ਹੈ ਤੇ ਉਹਦੇ ਤਹਿਤ ਅਸੀਂ ਦਾਅਵਾ ਠੋਕਿਆ ਜੀ।
ਹੂੰ ਤੇ ਇਹਦੇ ਲਈ ਕੋਈ ਸਮਾਂ ਦਿੱਤਾ ਗਿਆ ਹੈ ਕਾਕੇ ਹੋਣਾਂ ਨੂੰ ਕਿ ਤੁਸੀਂ ਜਾਂ ਤਾਂ ਇਸ ਦੀ ਮਾਫੀ ਮੰਗਿਓ ਜਾਂ ਇਸ ਦੇ ਐਵੀਡੈਂਸ 'ਚ ਲੈ ਕੇ ਆਓ, ਕੋਈ ਸਮਾਂ ਬਾਉਂਡ ਕੀਤਾ ਗਿਆ?
ਨਹੀਂ, ਕੋਈ ਸਮਾਂ ਬਾਉਂਡ ਨਹੀਂ ਹੈ ਜੀ। ਫਿਲਹਾਲ ਅਗਲੀ ਤਰੀਕ ਤਿੰਨ ਅਪ੍ਰੈਲ ਹੈ। ਤਿੰਨ ਅਪ੍ਰੈਲ ਨੂੰ ਮਾਨਯੋਗ ਕੋਰਟ ਦੇ ਵਿੱਚ ਉਹਨੂੰ ਅਪੀਅਰੈਂਸ ਵਾਸਤੇ ਬੁਲਾਇਆ ਹੋਇਆ। ਹੁਣ ਦੇਖੋ ਜੀ ਉਹ ਆਪਣਾ ਆ ਕੇ ਕੀ ਅੱਗੇ ਤੱਥ ਰੱਖਦੇ ਆ, ਆਪਣੀ ਸਟੇਟਮੈਂਟ ਕੀ ਰੱਖਦੇ ਨੇ, ਤੇ ਕੋਈ ਟਾਈਮ ਬਾਉਂਡ ਤਾਂ ਫਿਲਹਾਲ ਇਹੋ ਜਿਹਾ ਕੁਝ ਨਹੀਂ ਹੈ ਜੀ।
ਕੋਈ ਹੋਰ ਸਿੰਗਰਸ ਨੇ ਹਜੇ ਤੱਕ ਪਹੁੰਚ ਕੀਤੀ? ਕਿਉਂਕਿ ਬਹੁਤ ਸਾਰੇ ਸਿੰਗਰ ਇਸ ਕੰਪਨੀ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਚਾਹੇ ਪੋਸਟਾਂ ਦੇ ਜ਼ਰੀਏ ਜਾਂ ਪ੍ਰੈਸ ਕਾਨਫਰੰਸ ਦੇ ਜ਼ਰੀਏ ਕਈਆਂ ਦੇ ਵੱਲੋਂ ਐਲੀਗੇਸ਼ਨ, ਛੋਟੇ ਛੋਟੇ ਸਿੰਗਰ ਵੀ ਬੈਠੇ ਨੇ ਜਿਹੜੇ ਅਜੇ ਨਵੇਂ ਇੰਡਸਟਰੀ ਦੇ ਵਿੱਚ ਆਉਣੇ ਸੀ, ਉਹ ਵੀ ਕਈਆਂ ਦੇ ਐਲੀਗੇਸ਼ਨ ਵੇਖਣ ਨੂੰ ਸਾਹਮਣੇ ਆਏ। ਉਹਨਾਂ ਦੀ ਵੀ ਇਸ ਗੱਲ ਦੀ ਤਾੜਨਾ ਕਰ ਰਹੇ ਹੋ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਜੇ ਕੋਈ ਐਵੀਡੈਂਸ ਆ ਤਾਂ ਐਵੀਡੈਂਸ ਦੇ ਆਧਾਰ ਤੇ ਉੱਤੇ ਹੀ ਆਉਣ?
ਦੇਖੋ ਜੀ, ਜਿੰਨਾ ਕੁ ਮੈਨੂੰ ਕੰਪਨੀ ਬਾਰੇ ਪਤਾ ਹੈ, ਇਹ ਪਿਛਲੇ ਪੱਚੀ ਤੀਹ ਸਾਲ ਤੋਂ ਕੰਮ ਕਰ ਰਹੇ ਨੇ
ਹੂੰ
ਤੇ ਇਹ ਸਾਡੇ ਲਈ ਬੜੀ ਬੁਰੀ ਖਬਰ ਹੈ ਜਿਹੜਾ ਇੱਕ ਸਿੰਗਰ ਦੀ ਵਜ੍ਹਾ ਤੋਂ ਸਾਨੂੰ ਇਹ ਚੀਜ਼ ਫੇਸ ਕਰਨੀ ਪੈ ਰਹੀ ਹੈ। ਅਸੀਂ ਇੰਨੇ ਕੁ ਸਿੰਗਰਸ ਨਾਲ ਕੰਮ ਕੀਤਾ ਹੈ ਜੀ, ਕੰਪਨੀ ਨੇ ਇੰਨੇ ਕੁ ਸਿੰਗਰਸ ਨੂੰ ਲਾਂਚ ਕੀਤਾ ਹੈ, ਵੱਡੇ ਤੋਂ ਵੱਡੇ ਸਿੰਗਰਸ ਨਾਲ ਲਾਂਚ ਕੀਤਾ। ਇਨਫੈਕਟ ਉਹ ਸਿੰਗਰ ਇਹੋ ਜਿਹੇ ਹੋਣ ਜਿਹੜੇ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਬਹੁਤ ਵੱਡੇ ਚਿਹਰੇ ਨੇ, ਉਹਨਾਂ ਨਾਲ ਵੀ ਕੋਈ ਡਿਸਪਿਊਟ ਨਹੀਂ ਰਿਹਾ। ਤੁਸੀਂ ਡਿਸਪਿਊਟ ਛੱਡੋ ਜੀ, ਅੱਜ ਤੱਕ ਇਹਨਾਂ ਦਾ ਕੋਈ ਚੈੱਕ ਨਹੀਂ ਬਾਉਂਸ ਹੋਇਆ, ਇਹਨਾਂ ਦੇ ਖਿਲਾਫ ਕੋਈ ਹੋਰ ਕੇਸ ਨਹੀਂ ਫਾਈਲ ਹੋਇਆ।
ਹੂੰ
ਬੰਦੇ ਦਾ ਕਰੈਕਟਰ ਬਿਲਕੁਲ ਸਾਹਮਣੇ ਹੈ ਜੀ, ਬਿਲਕੁਲ ਸਾਫ਼ ਕਰੈਕਟਰ ਹੈ। ਇਹਨਾਂ ਦੀ ਨੀਅਤ ਹੀ ਹੈ ਨਹੀਂ ਕਿਸੇ ਦੇ ਨਾਲ ਲੜਨ ਦੀ। ਨੀਅਤ ਬਿਲਕੁਲ ਸਾਫ਼ ਹੈ ਕਿ ਅਸੀਂ ਕਾਰੋਬਾਰੀ ਬੰਦੇ ਹਾਂ, ਅਸੀਂ ਆਪਣਾ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਸ਼ਾਂਤੀ ਨਾਲ ਆਪਣਾ ਕੰਮ ਕਰਨ ਦਿਓ। ਜੇ ਇਹ ਕੰਮ ਕਰ ਸਕਣਗੇ ਤਾਂ ਮਿਊਜ਼ਿਕ ਕੰਪਨੀ ਦੇ ਨਾਲ ਨਾਲ ਸਿੰਗਰ ਵੀ ਬਹੁਤ ਉੱਪਰ ਜਾਂਦਾ ਹੈ। ਜੇ ਤੁਸੀਂ ਗੱਲ ਕਰੋ, ਤੁਸੀਂ ਮੈਂ ਵੀ ਇਹਨਾਂ ਦੀ ਵੀਡੀਓਜ਼ ਦੇ ਵਿੱਚ ਹੀ ਦੇਖਿਆ, ਸੱਤ ਕੰਪਨੀਆਂ ਨੇ ਰਿਜੈਕਟ ਕੀਤਾ ਸੀ ਜੀ ਇਹਨਾਂ ਨੂੰ।
ਹੂੰ
ਕੋਈ ਕੰਪਨੀ ਨਹੀਂ ਇਹਨਾਂ ਨੂੰ ਸਪੋਰਟ ਚ ਆ ਰਹੀ ਸੀ। ਇਹ ਸਕਾਈ ਡਿਜੀਟਲ ਹੀ ਸੀਗੀ ਜਿਨ੍ਹਾਂ ਨੇ ਕਿਹਾ ਕਿ ਹਾਂ, ਅਸੀਂ ਤੁਹਾਡੇ ਨਾਲ ਕੰਮ ਕਰਾਂਗੇ।
ਬਿਲਕੁਲ।
ਪੁਰਾਣਾ ਟਾਈਮ ਤੁਸੀਂ ਭੁੱਲ ਜਾਂਦੇ ਹੋ, ਜਦ ਤੁਸੀਂ ਔਖੇ ਵੇਲੇ ਚੋਂ ਨਿਕਲ ਰਹੇ ਹੁੰਦੇ ਹੋ ਤਦ ਕੰਪਨੀ ਸਾਥ ਦਿੰਦੀ ਹੈ ਤੁਹਾਡਾ, ਤੁਹਾਡੇ ਤੇ ਪੈਸਾ ਲਾਉਂਦੀ ਹੈ, ਤੁਹਾਨੂੰ ਪ੍ਰਮੋਸ਼ਨ, ਤੁਹਾਡੀ ਪ੍ਰਮੋਸ਼ਨ ਕਰਾਉਂਦੀ ਹੈ, ਤੁਹਾਡੇ ਤੇ ਇੰਨਾ ਕੁ ਪੈਸਾ ਲਾਉਂਦੀ ਹੈ, ਤੁਹਾਡੇ ਕੰਟੈਕਟਸ ਬਣਾਉਂਦੀ ਹੈ, ਤੁਹਾਨੂੰ ਓਪਰਚੁਨਿਟੀ ਦਿੰਦੀ ਹੈ ਜੀ।
ਹੂੰ
ਤੁਸੀਂ ਆਹ ਵੱਡੇ ਇੱਕ ਲਿਰਿਸਿਸਟ ਦਾ ਗਾਣਾ ਖਰੀਦ ਕੇ ਦਿਓ, ਤੁਸੀਂ ਆਹ ਗਾਣਾ ਗਾਓ, ਤੁਹਾਨੂੰ ਇੱਕ ਬਹੁਤ ਵੱਡਾ ਪਲੈਟਫਾਰਮ ਮਿਲਦਾ ਹੈ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨ ਦਾ, ਇਕੱਲਾ ਪੰਜਾਬ ਦੇ ਵਿੱਚ ਨਹੀਂ, ਪੂਰਾ ਗਲੋਬਲੀ, ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ ਪੂਰੇ ਵਰਲਡ ਦੇ ਵਿੱਚ। ਹੁਣ ਆਹ ਸਭ ਚੀਜ਼ਾਂ ਜੇ ਤੁਸੀਂ ਭੁੱਲ ਜਾਂਦੇ ਹੋ ਤੇ ਤੁਹਾਡੇ ਵਿੱਚ ਅਹੰਕਾਰ ਆ ਜਾਂਦਾ ਹੈ ਕਿ ਮੈਂ ਹੀ ਮੈਂ ਹਾਂ, ਤੇ ਇਹ ਚੀਜ਼ ਇਨਸਾਨ ਨੂੰ ਤੁਹਾਨੂੰ ਪਤਾ ਹੀ ਹੈ ਬਹੁਤ ਖਰਾਬ ਕਰਦੀ ਹੈ।
ਬਿਲਕੁਲ ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਇਹ ਪੂਰਾ ਮਸਲਾ ਬਹੁਤ ਗੰਭੀਰ ਸੀ, ਜਿਹਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਸਿੰਗਰ ਜਿਹੜੇ ਸਾਹਮਣੇ ਆ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਕਾਕਾ ਬਹੁਤ ਵੱਡੇ ਤਰੀਕੇ ਦੇ ਨਾਲ ਸਾਹਮਣੇ ਆਉਂਦੇ ਨੇ। ਕਾਕਾ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਉਹਦੇ ਵਿੱਚ ਕਹਿੰਦੇ ਨੇ ਕਿ ਮੇਰੇ ਨਾਲ ਸਭ ਤੋਂ ਵੱਡਾ ਫਰਾਡ ਹੋਇਆ। ਸੁਨੰਦਾ ਸ਼ਰਮਾ ਤੋਂ ਬਾਅਦ ਦੂਜੇ ਨੰਬਰ ਤੇ ਕਾਕੇ ਦਾ ਨਾਮ ਸੁਰਖੀਆਂ ਦੇ ਵਿੱਚ ਸੀ, ਉਸ ਤੋਂ ਬਾਅਦ ਸ਼੍ਰੀ ਬਰਾੜ ਦਾ ਨਾਮ ਵੀ ਆਉਂਦਾ। ਪਰ ਹੁਣ ਕਾਕੇ ਨੂੰ ਜਿਸ ਤਰੀਕੇ ਦੇ ਨਾਲ ਕੋਰਟ ਦੇ ਵੱਲੋਂ ਤਾੜਨਾ ਕੀਤੀ ਗਈ ਹੈ, ਇਸ ਤੋਂ ਇਹ ਸਾਫ਼ ਹੈ ਕਿ ਇਸ ਤੋਂ ਬਾਅਦ ਜਿਹੜਾ ਕੋਈ ਹੁਣ ਇਸ ਆਧਾਰ ਦੇ ਉੱਤੇ ਇਸ ਕੰਪਨੀ ਦੇ ਖਿਲਾਫ ਆਏਗਾ, ਉਸ ਦੇ ਖਿਲਾਫ ਕੰਪਨੀ ਬਹੁਤ ਸਖਤੀ ਦੇ ਨਾਲ ਜਿਹੜਾ ਨਿਪਟਣ ਦੇ ਲਈ ਅੱਗੇ ਚੜ੍ਹੇਗੀ।